ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ YouTube ਦੇ ਚੈਨਲ ਤੇ। ਤੇ ਜਿਨ੍ਹਾਂ ਨੇ ਅਜੇ ਤੱਕ ਮੇਰਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਹੈ, ਦੇਰ ਕਿਸ ਗੱਲ ਦੀ, ਫਟਾਫਟ ਜਾਓ, ਜਾ ਕੇ ਚੈਨਲ ਸਬਸਕ੍ਰਾਈਬ ਕਰੋ। ਮੈਂ ਨਾ ਲਾਸਟ ਵੀਡੀਓ 'ਚ ਕਿਹਾ, मैंने कहा ਕਿ ਮੈਂ ਨਾ 2-3 ਦਿਨ ਵੀਡੀਓ ਨਹੀਂ ਆਏਗੀ, ਹੈ ਨਾ, ਹੋ ਸਕਦਾ ਥੋੜ੍ਹੀ ਹੋਰ ਜ਼ਿਆਦਾ ਟਾਈਮ ਹੋ ਜੇ, ਥੋੜ੍ਹਾ ਜਿਹਾ ਬਿਜ਼ੀ ਚੱਲ ਰਿਹਾ। ਬੰਦਾ ਕਮੈਂਟ ਕਰ ਕਹਿੰਦਾ, ਤੂੰ ਸਿੱਧਾ ਕਹਿ ਨਾ ਕੂਲਰ ਸਾਫ਼ ਕਰ। ਸਹੀ ਪਹੁੰਚੇ ਸੀ ਵੀਰੇ ਤੂੰ ਵੈਸੇ, ਪਰ ਮੈਂ ਕੂਲਰ ਨਹੀਂ ਸਾਫ਼ ਕਰਨਾ ਸੀ, ਉਹ ਵੀ ਸੌਖਾ ਕੰਮ ਹੈ ਕੂਲਰ ਸਾਫ਼ ਕਰਨਾ। ਪਰ ਜਿਹੜਾ ਕੱਪੜੇ ਦਾ ਕੰਮ ਹੈ ਨਾ ਸਰਦੀਆਂ ਗਰਮੀਆਂ ਵਾਲਾ, ਸਭ ਨੂੰ ਪਤਾ ਹੋਣਾ, ਜਿਹੜੀਆਂ ਕੁੜੀਆਂ ਵੀਡੀਓਜ਼ ਬਣਾਉਂਦੀਆਂ ਨਾ, ਸਭ ਨੂੰ ਪਤਾ ਹੋਣਾ ਕਿ ਕਿੰਨਾ ਔਖਾ ਕੰਮ ਹੈ। ਇੱਕ ਅੱਧੇ ਦਿਨ 'ਚ ਖਤਮ ਹੋਣ ਵਾਲਾ ਨਹੀਂ। ਮੈਂ ਤੇ ਕੂਲਰ ਵਾਲਾ ਫਿਰ ਵੀ ਵਧੀਆ ਕੰਮ ਹੈ, ਬੰਦਾ 1-2 ਘੰਟੇ 'ਚ ਉਹਨੂੰ ਸਾਫ਼ ਕਰਕੇ ਰੱਖ ਦੇਵੇ। ਪਰ ਆ ਨਹੀਂ, ਚਲੋ ਹੁਣ ਮੈਂ ਆਪਣੀਆਂ ਫਾਲਤੂ ਗੱਲਾਂ ਨਾ ਕਰਾਂ। ਅੱਜ ਅਸੀਂ ਗੱਲ ਕਰਾਂਗੇ ਰੁਪਿੰਦਰ ਨਰਿੰਦਰ। ਸਾਰਿਆਂ ਨੂੰ ਪਤਾ ਹੈ ਕੌਣ ਹੈ ਰੁਪਿੰਦਰ ਨਰਿੰਦਰ, ਉਹੀ ਕੁੜੀ ਜਿਹਦਾ ਐਕਸੀਡੈਂਟ ਹੋਇਆ ਸੀਗਾ, ਅੱਖਾਂ 'ਚ ਪ੍ਰੋਬਲਮ ਆ ਗਈ ਸੀਗੀ, ਤੇ ਉਹਦੇ ਬਾਰੇ ਆਪਾਂ ਗੱਲ ਕਰਾਂਗੇ। ਪਤਾ ਨਹੀਂ ਇੰਨੀ ਬੇਸ਼ਰਮੀ ਕਿੱਥੋਂ, ਐਕਸਪੋਜ਼ ਹੋ ਗਿਆ। ਵੈਸੇ ਨਾ ਮੈਨੂੰ ਬਹੁਤ ਟਾਈਮ ਪਹਿਲੇ ਪਤਾ ਚੱਲ ਚੁੱਕਿਆ ਸੀਗਾ ਉਹਦੇ ਬਾਰੇ ਸਾਰਾ ਕੁਝ, ਲੇਕਿਨ ਮੈਂ ਸੋਚਦੀ ਚਲੋ ਯਾਰ ਹਨਾ, ਉਹ ਇੱਕ ਮੈਡੀਕਲ ਕੰਡੀਸ਼ਨ ਤੋਂ ਲੰਘ ਰਹੇ ਹੈ ਤੇ ਛੱਡੋ ਪਰਾਂ ਹਨਾ। ਉਸ ਟਾਈਮ ਮੈਂ ਰਿਐਕਸ਼ਨ ਦਿੰਦੀ ਵੀ ਨਹੀਂ ਸੀਗੀ, ਬਟ ਮੈਨੂੰ ਪਹਿਲੇ ਹੀ ਉਹਨਾਂ ਦੀ ਰਿਐਲਿਟੀ ਪਤਾ ਸੀਗੀ, ਬਹੁਤ ਟਾਈਮ ਪਹਿਲੇ ਦੀ ਪਤਾ ਸੀਗੀ। ਹੁਣ ਜਦੋਂ ਸਾਰਿਆਂ ਨੇ ਆਉਣਾ ਸ਼ੁਰੂ ਕੀਤਾ, ਫਿਰ ਮੈਨੂੰ ਲੱਗਿਆ ਕਿ ਨਹੀਂ ਯਾਰ, ਹੁਣ ਉਹ ਐਕਚੁਅਲੀ ਨਾ ਗੰਦ ਵੀ ਬਹੁਤ ਪਾਣਾ ਸ਼ੁਰੂ ਕਰ ਦਿੱਤਾ। ਪਹਿਲੇ ਠੀਕ ਸੀਗੇ, ਚੱਲ ਠੀਕ ਹੈ ਹਨਾ, ਕਿ ਲੋਕਾਂ ਨੇ ਉਹਨਾਂ ਨੂੰ ਬਹੁਤ ਪੈਸਾ ਭੇਜਿਆ, ਬੜੀ ਸਿੰਪਥੀ ਆਈ ਉਹਨਾਂ ਨੂੰ, ਪਰ ਉਹਨਾਂ ਇਸ ਚੀਜ਼ ਦਾ ਨਾਜਾਇਜ਼ ਫਾਇਦਾ ਚੱਕਣਾ ਸ਼ੁਰੂ ਕਰਤਾ। ਉਹਨਾਂ ਦੇ ਪਹਿਲੇ ਟਾਈਟਲ ਦੇਖੋ ਵਲੌਗ ਦੇ, ਹਨਾ।
ਬੱਚਾ ਲੈ ਕੇ ਆਇਆ ਢੇਰ ਸਾਰੀਆਂ ਖੁਸ਼ੀਆਂ, ਜਿਹੜੀ ਚੀਜ਼ ਦਾ ਇੰਤਜ਼ਾਰ ਸੀ ਆ ਗਈ। ਸੁਣ ਲਈ ਰੱਬ ਨੇ ਸਾਡੀ ਪ੍ਰੈਗਨੈਂਸੀ ਵਿੱਚ ਉਹ 3 ਸਾਲ ਬਾਅਦ ਇਦਾਂ ਹੋਇਆ ਨਾ, ਘਰ ਦੇ ਵਿੱਚ ਆਇਆ ਨਵਾਂ ਮੈਂਬਰ, ਸਾਡੇ ਆਉਣ ਦੇ ਬੱਚੇ ਸੁਪਨੇ ਪੂਰੇ, ਬੱਚਾ ਲਿਆਇਆ ਘਰ ਵਿੱਚ ਖੁਸ਼ੀਆਂ, ਪੁੱਤਰ ਮਿੱਠੜੇ ਮੇਵੇ, ਰੱਬ ਸਭ ਨੂੰ ਦੇਵੇ। ਇੱਕ ਹੋਰ ਗੁੱਡ ਨਿਊਜ਼ ਆ ਗਈ, ਡਾਕਟਰਾਂ ਨੇ ਕਿਹਾ ਬੱਚੇ ਦਾ
ਮਾਈ ਪ੍ਰੈਗਨੈਂਸੀ ਜਰਨੀ, ਜਿੱਥੋਂ ਸਾਡੇ ਔਲਾਦ ਦੀ ਦਾਤ ਮਿਲੀ, ਸੁੱਖ, ਆਉਣ ਵਾਲੇ ਬੱਚੇ ਦਾ ਸੁਪਨਾ ਹੋਇਆ ਪੂਰਾ। My second ultrasound in pregnancy, ਕੀ ਕਿਹਾ ਡਾਕਟਰ ਨੇ ਪ੍ਰੈਗਨੈਂਸੀ ਵਿੱਚ, ਕਿੱਥੇ ਫਸ ਗਈ ਮੈਂ, ਸਾਡੇ ਬੇਬੀ ਦੇ ਜਲਦੀ ਸਾਡੇ ਹੱਥਾਂ ਵਿੱਚ ਆ ਜਾਵੇ। ਮਾਈ ਪ੍ਰੈਗਨੈਂਸੀ ਨੈਚੁਰਲ ਹੈ ਜਾਂ IVF? ਸੁਣੋ, ਡਾਕਟਰ ਸੇ ਕਿ ਟਵਿੰਸ ਬੇਬੀ ਹੋਣਗੇ। Most expensive gift for my baby.
बंद करो, हाथ जोड़ के मैं।
ਮਤਲਬ ਇਦਾਂ ਦੇ ਨਾ ਹਜ਼ਾਰਾਂ ਤਰ੍ਹਾਂ ਦੇ ਥੰਬਨੇਲ ਲਗਾਉਂਦਾ ਹੈ। ਮਤਲਬ ਕਿੰਨੀ ਸ਼ਰਮ ਦੀ ਗੱਲ ਹੈ ਨਾ, ਆਪਣੇ ਆਪ ਨੂੰ ਇਹ ਕਹਿੰਦਾ ਕਿ ਮੈਂ ਬਹੁਤ ਸਰਦਾਰ ਹਾਂ, ਹਨਾ, ਫਲਾਣਾ ਢਮਕਾਣਾ, ਮਤਲਬ ਚਾਹੇ ਕੋਈ ਵੀ ਹੋਵੇ, ਵਟਐਵਰ, ਲੇਕਿਨ ਇਹ ਕਿੰਨਾ ਮਤਲਬ ਹੁਣ ਇਸ ਚੀਜ਼ ਦਾ ਨਾਜਾਇਜ਼ ਫਾਇਦਾ ਚੱਕ ਰਿਹਾ ਹੈ। ਚੱਲ ਠੀਕ ਹੈ, ਤੂੰ ਵਲੌਗਿੰਗ ਕਰਦਾ, ਤੂੰ ਕਰ, ਤੇਰੀ ਰੋਜ਼ੀ ਰੋਟੀ ਚੱਲਦੀ ਹੈ। ਮੈਨੂੰ ਪਤਾ ਹੈ ਕਿ ਤੂੰ ਹੋਰ ਕੋਈ ਕੰਮ ਨਹੀਂ ਕਰਦਾ, ਤੂੰ ਆਹੀ ਕੰਮ ਕਰਦਾ, ਤੇਰੀ ਰੋਜ਼ੀ ਰੋਟੀ ਚੱਲਦੀ ਹੈ, ਚਲ ਓਕੇ। ਪਰ ਇਦਾਂ ਦੇ ਗੰਦੇ ਮੰਦੇ ਟਾਈਟਲ ਤਾਂ ਨਾ ਨਾ ਪਾ। ਹੁਣ ਇਹ ਐਕਸਪੋਜ਼ ਹੋ ਗਿਆ, ਉਹ ਮੈਂ ਲਾਸਟ ਵਿੱਚ ਲਗਾਉਂਗੀ ਕਿ ਇਹ ਕਿਵੇਂ ਐਕਸਪੋਜ਼ ਹੋਇਆ, ਕਿਹਨੇ ਇਹਨੂੰ ਕੀਤਾ। ਤੇ ਉਸ ਤੋਂ ਪਹਿਲਾਂ ਆਪਾਂ ਦੇਖਦੇ ਹਾਂ, ਠੀਕ ਹੈ, ਚਲਦੇ ਹਾਂ ਆਪਾਂ ਇਹਦੇ ਕੁਝ ਵੀਡੀਓਜ਼ ਦੇ ਵੱਲ ਤੇ ਕਰਦੇ ਹਾਂ ਇਹਨੂੰ ਵੀ ਜਰਾ ਕੁ। ਉੱਥੇ ਰਿਪਲਾਈ ਕਰਦਾ ਸੀਗਾ ਇਹ ਲੋਕਾਂ ਨੂੰ ਤੇ ਕਮੈਂਟ ਵਾਲਿਆਂ ਨੂੰ ਰਿਪਲਾਈ ਕੀਤਾ ਹੋਇਆ ਇਹਨੇ, ਤੇ ਉੱਥੇ ਚੱਲਦੇ ਹਾਂ ਆਪਾਂ ਤੇ ਦਿੰਨੇ ਆ ਇਹਨਾਂ ਨੂੰ ਚਾਹ ਨਾਲ।
ਸਮਝ ਗਏ ਨਾ? ਬਸ ਉਹ ਹੁਣ ਆਪਾਂ ਦੇਖਦੇ ਹਾਂ ਇਹਨਾਂ ਦੇ ਕੁਝ ਵੀਡੀਓਜ਼ ਤੇ ਨਾਲ ਨਾਲ ਤੁਹਾਡੇ ਨਾਲ ਮੈਂ ਦੇਖਦੀ ਹਾਂ, ਨਾਲ ਆਪਾਂ ਕਰਦੇ ਹਾਂ ਉਹਦੇ ਬਾਰੇ ਗੱਲ। ਤੇ ਇਹਦੀ ਵਾਈਫ ਰਸੋਈ 'ਚ ਪਤਾ ਨਹੀਂ ਕੀ ਬਣਾ ਰਹੀ ਆ, I don't know. ਦੇਖਦੇ ਹਾਂ ਅਸੀਂ ਵੀ, ਸਾਨੂੰ ਬੜੀ ਆਦਤ ਪਈ ਲੋਕਾਂ ਦੀ ਰਸੋਈ 'ਚ ਕੀ ਬਣ ਰਿਹਾ। ਮੈਗੀ। ਬਲੌਗਰ ਸਾਰੇ ਵੈਸੇ ਮੈਗੀ ਬਣਾਉਂਦੇ, ਮੈਂ ਵੀ ਇਹ ਕੁਝ ਹੋਰ ਬਣਾ ਰਹੇ ਹੋਣ।
ਮੇਰੇ ਸ਼ੇਰ ਦੇ, ਬੜਾ ਕਿਊਟ ਕਿਊਟ ਬੇਬੀ ਬਣਿਆ ਤੂੰ ਹੈ ਓਏ।
ਮੈਂ ਨਹਾ ਧੋ ਕੇ ਹੋ ਗਈ ਸੀ ਰੈਡੀ ਐਂਡ ਹੇਅਰ ਵਾਸ਼ ਵੀ ਕਰ ਲਏ ਸੀਗੇ ਤੇ ਹੁਣ ਚੱਲਦੇ ਗੇੜੀ ਕੱਢਣ ਕਿਤੇ ਰੋਟੀ ਰੋਟੀ ਖਾ ਕੇ, ਪਰ ਦਾਲ ਬੜੀ ਘੱਟ ਹੈ ਨਿੰਦਰ।
ਅਸਲੀ ਜ਼ਿੰਦਗੀ ਹੈ ਇਹਨਾਂ ਦੀ। ਮੈਂ ਨਹਾ ਚੁੱਕੀ ਹੋ ਗਈ ਸੀ ਨੀ, ਹੇਅਰ ਵਾਸ਼ ਕਰ ਲਈ ਸੀ, ਗੇੜੀ ਗੂੜੀ ਕੱਢਣ ਜਾਣੀ ਆ। ਵਧੀਆ ਯਾਰ ਤੁਹਾਡਾ, ਨਾ ਕੰਮ ਨਾ ਕਾਰ, ਹਨਾ, ਕੰਮ ਦਾ ਨਾ ਕਾਰ ਦਾ, ਬੈਰੀ ਅਨਾਜ ਦਾ।
ਨਿੰਦਰ, ਆਪਾਂ ਬਹੁਤ ਅਰਲੀ ਮਾਰਨਿੰਗ ਉੱਠ ਗਏ ਸੀਗੇ।
ਯਾ।
ਰੀਜ਼ਨ ਸੀ ਕਿ ਆਪਾਂ ਨਾ ਜਦੋਂ ਅਸੀਂ ਉਦੋਂ ਵਾਈਫਾਈ ਨੂੰ ਸਹੀ ਕਰਵਾਉਣਾ ਸੀਗਾ, ਇਸ ਲਈ ਬਹੁਤ ਛੇਤੀ ਉੱਠ ਗਏ। ਵੈਸੇ ਆਪਾਂ ਚੰਡੀਗੜ੍ਹ ਦੇ ਵਿੱਚ ਬਹੁਤ ਲੇਟ ਹੀ ਉੱਠੀਦਾ, ਹੁਣ ਤੇ ਏਦੀ ਆਦਤ ਪੈ ਗਈ ਕਿ ਥੋੜ੍ਹਾ
ਚੰਡੀਗੜ੍ਹ ਦੇ ਵਿੱਚ ਨਾ ਵੀ ਲੋਕੀ ਜਲਦੀ ਉੱਠਦੇ ਆ। ਫੋਰ ਐਗਜ਼ਾਮਪਲ ਮੀ, 5:30 ਵਜੇ। ਮੈਂ ਵੈਸੇ ਚੰਡੀਗੜ੍ਹ 'ਚ ਰਹਿੰਦੀ, ਮੈਂ ਤਾਂ ਮੋਹਾਲੀ ਦੇ ਵਿੱਚ ਰਹਿੰਦੀ ਆ। ਚਲੋ ਚੰਡੀਗੜ੍ਹ ਮੋਹਾਲੀ ਸੇਮ ਹੀ ਹੈ, ਟਰਾਈ ਸਿਟੀ। ਇਹ ਪਤਾ ਨਹੀਂ ਕਿੱਥੇ ਮੁੱਲਾਪੁਰ 'ਚ ਰਹਿੰਦੇ I think. ਭਾਈ ਹਵਾ ਖਰਾਬ ਹੈ ਹੁਣ ਯਾਰ, ਵਿਹਲੇ ਬੈਠਿਆਂ ਨੂੰ ਪੈਸੇ ਪਾ ਦੇਣੇ ਲੋਕਾਂ ਨੇ, ਇਹਨਾਂ ਨੂੰ ਕੀ ਜ਼ਰੂਰਤ ਹੈ ਜਲਦੀ ਉੱਠਣ ਦੀ?
ਹੀ ਉੱਠੀਦਾ।
ਯਾ।
ਹਨਾ?
ਹਾਂ, ਉਹੀ ਗੱਲ ਆ, ਆਦਤ ਇਦਾਂ ਆ ਵੀ ਰਾਤ ਨੂੰ ਅਸੀਂ ਫਿਰ ਮੂਵੀ ਵਗੈਰਾ ਦੇਖਦੇ ਰਹੀਦਾ, ਸੋ ਨੈਟਫਲਿਕਸ ਤੇ ਵੇਖਦੇ ਰਹੀਦਾ, Amazon Prime ਤੇ ਮੂਵੀ ਵੇਖਦੇ
ਜਿਨ੍ਹਾਂ ਲੋਕਾਂ ਨੂੰ ਲੱਗਦਾ ਨਾ ਬੜੇ ਵਿਚਾਰੇ ਅਗਲੇ Netflix ਤੇ ਮੂਵੀਜ਼, Amazon Prime movies ਦੇਖਦੇ ਆ, ਇੰਜੋਏ ਕਰਦੇ ਆ। ਚੰਗਾ ਭਲਾ ਹੱਟਾ ਕੱਟਾ ਬੰਦਾ ਹੋ ਕੇ ਇੰਜੋਏ ਕਰਦਾ ਹੈ। ਇਹ ਦੇਖਿਆ ਕਦੇ ਕੰਮ ਕਰਦਾ? ਸਵੀਗੀ ਸਵੂਗੀ ਚ ਲੱਗਿਆ ਸੀ ਬਸ ਜਸਟ। ਸਵੀਗੀ ਦਾ ਕਿਹੜਾ ਪੱਕਾ ਹੈ ਕਿ ਤੁਸੀਂ ਕਰਨਾ ਹੀ ਕਰਨਾ ਕੰਮ, ਦਿਨ ਚ ਦੋ ਰਾਈਡਸ ਵੀ ਲਾ ਲਈਆਂ ਤੇ it's okay. ਉਹ ਕੋਈ ਇਹ ਤਾਂ ਨਹੀਂ 9 to 5 job ਹੈ ਕਿ ਕਰਨੀ ਹੀ ਕਰਨੀ ਹੈ। ਕਿੱਦਾਂ ਤੁਹਾਨੂੰ ਮੂਰਖ ਬਣਾਇਆ ਜਾਂਦਾ, ਤੁਸੀਂ ਦੇਖੋ।
ਕਿੱਧਰੋਂ ਆਈ ਆ?
ਇਹਨਾਂ ਦੀ ਨਾ 90% ਜਿਹੜੀ ਲਾਈਫ ਹੈ ਨਾ, ਉਹ ਨਾ ਆਪਣਾ ਕੀ ਕਹਿੰਦੇ ਰੋਜ਼ ਗਾਰਡਨ ਦੇ ਘੁੰਮਦੇ ਨਿਕਲ ਜਾਣੀ ਹੈ। ਇਹਨਾਂ ਦਾ ਕੋਈ ਵੀ ਤੁਸੀਂ ਵਲੌਗ ਚੱਕ ਲਓ, ਕੋਈ ਵੀ ਵਲੌਗ ਚੱਕ, ਇਹ ਹਮੇਸ਼ਾ ਰੋਜ਼ ਗਾਰਡਨ ਦੇ ਵਿੱਚ ਘੁੰਮਦੇ ਰਹਿੰਦੇ। ਮੈਂ ਤੁਹਾਨੂੰ ਦੱਸਦੀ ਮੈਂ ਲਾਸਟ ਕਦੋਂ ਗਈ ਰੋਜ਼ ਗਾਰਡਨ, ਮੈਨੂੰ ਸੱਚੀ ਨਹੀਂ ਯਾਦ ਮੈਂ ਕਦੋਂ ਗਈ ਸੀਗੀ। I don't know ਕਦੋਂ ਗਈ ਸੀ ਮੈਂ ਰੋਜ਼ ਗਾਰਡਨ, ਪਤਾ ਨਹੀਂ ਯਾਰ, ਸਾਡੇ ਕੋਲ ਟਾਈਮ ਹੀ ਨਹੀਂ ਹੁੰਦਾ ਰੋਜ਼ ਗਾਰਡਨ ਜਾਈਏ ਸਪੈਸ਼ਲ ਘੁੰਮਣ। ਤੁਸੀਂ ਕੋਈ ਵੀ ਇਹਨਾਂ ਦਾ ਵਲੌਗ ਚੱਕ ਲਓ ਯਾਰ, ਇੰਨਾ ਫ੍ਰੀ ਮਾਈਂਡਡ ਕਿਹੜਾ ਬੰਦਾ ਹੋ ਸਕਦਾ ਜਿਹਨੂੰ ਵਿਹਲੇ ਬੈਠੇ ਪੈਸਾ ਆ ਰਿਹਾ ਹੋਵੇ, ਫ੍ਰੀ ਹੈ ਉਹ।
ਆ।
ਮੇਰੇ ਗਾਣੇ ਦੀ ਵੀਡੀਓ ਵਿੱਚ ਲੈ ਕੇ ਆਈ। ਯਾਰ ਐਡੀ ਵੱਡੀ ਖੋਤੇ ਜਿੱਡੀ ਹੈਗੀ ਇਹ, ਕੀ ਬੱਚੇ ਮਤਲਬ ਨੇ ਨਾ ਕਿਊਟ ਕਿਊਟ ਬਣਨ ਦੀ ਕੋਸ਼ਿਸ਼ ਕਰਦੀ ਮੈਂ ਬਹੁਤ ਕਿਊਟ ਹੈ ਨਾ, ਲੋਕੀ ਮੈਨੂੰ ਬਹੁਤ ਪਸੰਦ ਕਰਨਗੇ। ਇਰੀਟੇਟ ਕਰਦੀ ਹੈ, ਇਰੀਟੇਟਿੰਗ ਹੈ ਬਹੁਤ ਜ਼ਿਆਦਾ। ਮੈਂ ਤੁਹਾਨੂੰ ਦੱਸਦੀ ਹਾਂ, ਮੈਂ ਨਾ ਸਟਾਰਟਿੰਗ 'ਚ ਇਹਨੂੰ ਜਦੋਂ ਦੇਖਣਾ ਸ਼ੁਰੂ ਕੀਤਾ ਨਾ, ਇਹਨਾਂ ਦਾ ਇੰਟਰਵਿਊ ਆਇਆ ਨਾ, ਮੈਂ ਕਿਹਾ ਹਾਏ ਹੈ ਨਾ ਵਿਚਾਰਾ ਨਾ ਦਾ। ਮੈਂ ਨਾ ਮੈਨੂੰ ਆ ਤੇ ਜਿੱਦਾਂ ਮੈਂ ਮੈਡੀਕਲ ਕੰਡੀਸ਼ਨ ਕਿਸੇ ਦੀ ਦੇਖ ਨਹੀਂ ਸਕਦੀ। ਮੈਂ ਕੀ ਕਰਦੀ ਸੀ, ਮੈਂ ਨਾ ਇਹਨਾਂ ਦਾ ਨਾ ਬਲੌਗ ਲਗਾ ਕੇ ਨਾ ਮੈਂ ਸਾਈਡ 'ਚ ਰੱਖ ਦੇਣਾ, ਮੈਂ ਦੇਖਣਾ ਨਹੀਂ। ਮਤਲਬ ਮੈਨੂੰ ਹੁੰਦਾ ਹੈ ਕਿ ਚਲੋ ਹਨਾ ਚੱਲੀ ਜਾਵੇ ਵਲੌਗ ਵੀ, ਚੱਲ ਅਗਲਿਆਂ ਨੂੰ ਵਿਊਜ਼ ਪੈ ਜਾਂਦੇ ਆ। ਪਰ ਜਿੱਦਾਂ ਜਿੱਦਾਂ ਆਪਾਂ ਦੇਖਣਾ ਸ਼ੁਰੂ ਕਰਦੇ ਹਾਂ ਹਨਾ, ਦੇਖਦੇ ਹਾਂ, ਇਹਦੀਆਂ ਮੈਂ ਹਰਕਤਾਂ ਦੇਖਿਆ, ਮੈਨੂੰ ਇਰੀਟੇਟਿੰਗ। ਫਿਰ ਮੈਨੂੰ ਕਿਸੇ ਨੇ ਦੱਸਿਆ, ਮਤਲਬ ਜਿਨ੍ਹਾਂ ਨੇ ਇਹਨੂੰ ਲਾਈਵ ਵੀ ਦੇਖਿਆ ਹਨਾ, ਜਦੋਂ ਇਹ ਝੂਠ ਬੋਲਦੀ ਸੀ ਮੇਰੀਆਂ ਅੱਖਾਂ ਖਰਾਬ, ਇੱਕ ਖਰਾਬ ਸੀ, ਇੱਕ ਤੋਂ ਇਹ ਸਹੀ ਸੀ ਬਿਲਕੁਲ। ਮੈਨੂੰ ਇਹ ਕਦੋਂ ਦਾ ਪਤਾ ਸੀਗਾ ਕਿ ਇਹ ਮਤਲਬ ਇਦਾਂ ਬੋਲਦੀ, ਕਿਉਂਕਿ ਆਪਾਂ ਜਿੱਦਾਂ ਇੱਥੇ ਲੋਕਲ ਹੀ ਰਹਿੰਦੇ ਆ ਤੇ ਹੋ ਜਾਂਦੇ ਕਈ ਵਾਰੀ ਟੱਕਰੇ। ਜਿਹੜਾ ਇਹ ਬਲੌਗ ਮੈਂ ਇਹਨਾਂ ਦਾ ਹੁਣ ਦੇਖ ਰਹੀ ਹਾਂ ਨਾ, ਇਹਦੇ 'ਚ ਲਿਖਿਆ ਸੀਗਾ ਕਿ ਡਾਕਟਰਾਂ ਨੇ ਕਿਹਾ ਬੱਚੇ ਦਾ ਸਿਰ ਵੱਡਾ, ਪੇਟ ਦਿਖ ਰਿਹਾ ਇਹਦਾ, ਪਹਿਲਾਂ ਹੀ ਸਿਰ ਵੱਡਾ ਹੋ ਗਿਆ। ਮਤਲਬ ਐਡਾ ਬੇਕਾਰ ਥਰਡ ਕਲਾਸ ਬੰਦਾ ਨਾ, ਕੁਝ ਵੀ ਚੱਕ ਕੇ ਟਾਈਟਲ 'ਚ ਪਾ ਦੂਗਾ ਕੁਝ ਵੀ। ਹੁਣ ਦੇਖਦੇ ਕਿ ਕਹਿਣਾ ਕੀ ਚਾਹੁੰਦਾ। ਹੁਣ ਇੱਥੇ ਲੱਸੀ ਪੀ ਰਹੀ ਹੈ ਵੇ ਕਿ ਜਿਸ ਬੰਦੇ ਦੀ ਲਾਈਫ ਦੇ ਵਿੱਚ ਐਡੀ ਵੱਡੀ ਕੋਈ ਟੈਨਸ਼ਨ ਹੋਵੇ ਕਿ ਮਤਲਬ ਹੋਣ ਵਾਲਾ ਬੱਚਾ ਹਨਾ, ਉਹਨੂੰ ਕੋਈ ਦਿੱਕਤ ਹੈ ਜਾਂ ਕੁਛ, ਤਾਂ ਉਹ ਬੰਦਾ ਇਦਾਂ ਰੋਜ਼ ਗਾਰਡਨ 'ਚ ਚਿੱਲ ਮਾਰਦਾ ਫਿਰਦਾ, ਤਾਂ ਵੇਰਕਾ ਦੀਆਂ ਲੱਸੀਆਂ ਲੈ ਕੇ, ਮੈਂਗੋ ਲੱਸੀ ਹੋ ਗਈ ਜੋ ਵੀ ਪੀ ਰਹੀ ਹੈ ਨਾ, ਵਟਐਵਰ, ਮਤਲਬ ਇੰਜੋਏ ਕਰਦਾ ਫਿਰਦਾ। ਇੱਕ ਸੋਚਣ ਵਾਲੀ ਗੱਲ ਹੈ ਯਾਰ, ਥੋੜਾ ਨਾ ਡੀਪਲੀ ਸੋਚਿਆ ਕਰੋ ਤੁਸੀਂ ਨਾ। ਇੱਕਦਮ ਹੀ ਦੇਖ ਦਿੰਦੇ ਹੋ ਸੋਸ਼ਲ ਮੀਡੀਆ ਤੇ ਨਾ ਕਿ ਬੰਦਾ ਰੋ ਰਿਹਾ, ਇਹਦੀ ਮਦਦ ਕਰ ਦਿਓ। ਉਹ ਕੋਈ ਵਿਚਾਰਾ ਬੰਦਾ ਨਹੀਂ ਹੈ, ਬੰਦੇ ਨੂੰ ਤਾਂ ਕੁਛ ਨਹੀਂ, ਚੰਗਾ ਭਲਾ ਹੈ। ਇਹਨੇ ਬਹੁਤ ਵੱਡੀ ਗੇਮ ਪਾਈ ਸਾਰਿਆਂ ਨੂੰ। ਉਹ ਗੇਮ ਲਾਸਟ ਵਿੱਚ ਮੈਂ ਐਕਸਪੋਜ਼ ਕਰਦੀ ਹਾਂ। ਪਹਿਲਾਂ ਮੈਂ ਤਾਂ ਹੀ ਇਹਦੀ ਵੀਡੀਓ ਲਗਾਈ ਹੈ, ਉਹ ਲਾਸਟ ਵਿੱਚ ਕਰੂੰਗੀ ਐਕਸਪੋਜ਼ ਕਿ ਕੀ ਇਹਨੇ ਗੇਮ ਖੇਡੀ ਹੈ।
ਕਿ ਆਪਾਂ ਆ ਗਏ ਆ ਹੁਣੇ।
ਮੋਲ ਨੇ ਨਾ ਮੋਲ ਆ।
ਹਾਂ।
ਮੇਰਾ ਉਹ ਵੀ ਮੇਰਾ ਫਰੈਂਡ ਆ ਮੋਲ ਜਿਹੜਾ ਆਦੇ ਦਰਖਤ ਤੇ ਬੈਠਾ ਬੋਲਦਾ।
ਓਕੇ, ਉਹ ਵੀ ਤੇਰਾ ਦੋਸਤ ਆ ਉਹ ਵੀ?
ਹਾਂ, ਤੋਤਿਆਂ ਦਾ, ਪੰਛੀਆਂ ਦਾ ਉਹ ਫਰੈਂਡ।
ਤੋਤਿਆਂ ਨੇ ਨੀ ਤੇ ਮੇਰੇ ਬੈਸਟ ਫਰੈਂਡ ਸਾਰੇ ਤੋਤੇ, ਲਵ you ਤੋਤੇ। ਨਹੀਂ ਨਹੀਂ, ਮੈਨੂੰ ਨਹੀਂ ਨੱਟ ਛੱਡਿਆ ਯਾਰ। ਹੁਣ ਮੈਂ ਬੈਠੀ, ਮੈਂ ਤਾਂ ਤੁਹਾਡੇ ਨਾਲ ਗੱਲ ਕਰਾਂ, hello guys, good morning, sorry, good evening ਹੈ ਤਾਂ। Hello guys, good evening, please ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਮੈਂ ਕਿੰਨੀ ਕਿਊਟ ਹੈ ਨਾ।
बहुत मनहूस लग रहे हो, मत करो, रहने दो।
ਲੋਕਾਂ ਨੇ ਉਹ ਜਾ ਤੁਰਦੀ ਮੈਂ ਥੱਪੜ ਖਾਏਂਗੀ। ਇੱਕ ਚੀਜ਼ ਦੇਖੋ, ਜਦੋਂ ਇਹ ਰੋਜ਼ ਗਾਰਡਨ ਆਏ ਸੀ ਤਾਂ ਦਿਨ ਸੀਗਾ ਮਤਲਬ ਕਾਫੀ ਹੈ ਨਾ, ਤੇ ਰਾਤ ਹੋ ਗਈ ਹੈ, ਉੱਥੇ ਹੀ ਬੈਠੇ ਪਏ ਐ। ਯਾਰ, ਇਹ ਕਿੰਨਾ ਵਿਹਲਾ ਬੰਦਾ ਹੈ, ਇੰਨਾ ਪੈਸਾ ਤਾਂ ਨਹੀਂ YouTube ਦਿੰਦੀ ਵੈਸੇ। ਔਰ ਲੋਕੀ ਨਾ ਇਹਨਾਂ ਨੂੰ ਆਈਡਲ ਮੰਨਦੇ ਆ, ਹਾਏ ਬਈ ਬੀਜੀ, ਤੁਸੀਂ ਬਹੁਤ ਸੋਹਣੀ ਗੱਲ ਕੀਤੀ, ਤੁਸੀਂ ਬਹੁਤ ਵਧੀਆ। ਉਹ ਯਾਰ, ਜਿਹੜਾ ਚੱਜ ਦਾ ਬੰਦਾ ਉਹਨੂੰ ਕੋਈ ਸਪੋਰਟ ਨਹੀਂ ਕਰਦਾ, ਇਹੋ ਜਿਹੇ ਡੰਗਰਾਂ ਨੂੰ, ਅਨਪੜ੍ਹ ਗਵਾਰ ਲੋਕਾਂ ਨੂੰ ਲੋਕੀ ਆਈਡਲ ਮੰਨ ਕੇ ਬੈਠੇ ਆ।
ਕੋਈ ਨਹੀਂ, ਕੋਈ ਨਹੀਂ।
ਪਸ਼ੂ ਪੰਛੀਆਂ ਵਿੱਚ ਅਲੱਗ ਹੀ ਨਜ਼ਾਰਾ ਆਉਂਦਾ।
ਹੈਂ?
ਪਸ਼ੂ ਪੰਛੀਆਂ 'ਚ ਅਲੱਗ ਹੀ ਨਜ਼ਾਰਾ।
ਐਡਾ ਨਜ਼ਾਰਾ, ਪਿੰਡ ਚਲ ਜਾ ਆਪਣੇ, ਰੱਖ ਲੈ ਤੇ ਪਸ਼ੂ ਪੰਛੀ, 3 ਕਿੱਲੇ ਹੈਗੀ ਹੈ ਤੁਹਾਡੇ ਕੋਲ, ਲੱਗਿਆ ਪਤਾ ਸਭ ਨੂੰ।
ਇਹ ਹੁਣ ਲੱਗਾ ਉਸ ਬੱਚੇ ਦੀ ਗੱਲ ਦੱਸਣ, ਸੁਣਦੇ ਆ।
ਡਾਕਟਰ ਕਹਿੰਦੇ ਕਿ ਜਿਹੜਾ ਬੱਚੇ ਦਾ ਸਿਰ ਆ ਨਾ ਵੀ ਉਹ ਲੋੜ ਤੋਂ ਜ਼ਿਆਦਾ ਵੱਡਾ ਆ ਤੇ ਇੰਨੀ ਉਹਦੀ ਬਾਡੀ ਨਹੀਂ ਹੈਗੀ ਜਿੰਨਾ ਉਹਦਾ ਵੱਡਾ ਸਿਰ ਆ, ਵੀ ਪਾਣੀ ਭਰਿਆ ਆ ਦਿਮਾਗ 'ਚ। ਸੋ ਜਿੱਦਾਂ ਫੈਮਿਲੀ ਸਾਨੂੰ ਤੇ ਉਹ PGI ਤੋਂ ਟ੍ਰੀਟਮੈਂਟ ਕਰਵਾ
ਯਾਰ, ਇੱਕ PGI ਤੋਂ ਟ੍ਰੀਟਮੈਂਟ ਇੱਕ ਕਰਵਾਉਣ ਲੱਗ ਪਿਆ, ਇਹਨੂੰ ਲੱਭਿਆ ਜਿੱਦਾਂ PGI ਦੇ ਵਿੱਚ ਹੈਡ ਹੀ ਲੱਗਿਆ। ਉਹ PGI ਇਦਾਂ, PGI ਇਦਾਂ। ਭਰਾਵਾ ਤਾਂ ਹੋਣਾ, ਅਸੀਂ ਸਦੀਆਂ ਤੋਂ ਉੱਥੇ ਬੈਠੇ ਹੋਏ ਆ, ਸਦੀਆਂ ਤੋਂ ਨਹੀਂ, ਮਤਲਬ ਕਾਫੀ ਟਾਈਮ ਤੋਂ ਨਾ ਵਾਧੂ ਲੋਕਾਂ ਦੇ। ਮੈਂ ਤੁਹਾਨੂੰ ਦੱਸਿਆ ਨਾ ਮੈਨੂੰ, ਚੱਲ ਹੁਣ PGI ਬਾਰੇ ਕੀ ਗੱਲ ਕਰਨੀ ਹੈ, ਪਰ ਇਹਨੂੰ ਨਾ, ਇਹਨੂੰ ਇਦਾਂ ਲੱਗਦਾ ਕਿ ਉੱਥੇ ਜਿਹੜਾ ਵੀ ਇਲਾਜ ਕਰਾਉਣ ਜਾਂਦਾ, ਇਹਨੂੰ ਫੋਨ ਕਰਕੇ ਸਪੈਸ਼ਲ ਪੁੱਛਦੇ ਆ।
ਵੱਡਾ ਉਹਨਾਂ ਦਾ ਹੋਣਾ 5 ਕੁ ਸਾਲ ਦਾ, ਪਰ ਉਹਦਾ ਹੈੱਡ ਜ਼ਿਆਦਾ ਵੱਡਾ।
ਬੱਚਾ ਕਿਸੇ ਦਾ, ਪ੍ਰੋਬਲਮ ਕਿਸੇ ਦੇ ਬੱਚੇ ਦੇ ਸਿਰ ਦੇ ਵਿੱਚ, ਤੂੰ ਟਾਈਟਲ 'ਚ ਕੀ ਲਿਖ ਕੇ ਪਾਇਆ? ਇੱਕ ਨੰਬਰ ਦੇ ਬੇਗੈਰਤ ਇਨਸਾਨ, ਤੇਰੇ ਅੰਦਰ ਕੋਈ ਸ਼ਰਮ ਨਾਮ ਦੀ ਚੀਜ਼ ਹੈਗੀ? ਐਡੀ ਵੱਡੀ ਪ੍ਰੋਬਲਮ ਤੂੰ ਸਫਰ ਕੀਤਾ, ਠੀਕ ਹੈ, ਲੋਕਾਂ ਨੂੰ ਝੂਠ ਬੋਲ ਕੇ ਤੂੰ ਸਿੰਪਥੀ, ਪੈਸਾ, ਸਾਰਾ ਕੁਝ ਗੇਨ ਕੀਤਾ, ਹੁਣ ਵੀ ਸ਼ਰਮ ਨਹੀਂ ਆ ਰਹੀ? ਜੋ ਬੱਚਾ ਪਤਾ ਨਹੀਂ ਹੈਗਾ ਇਹਦੀ ਵਾਈਫ ਦੇ ਹੋਣ ਵਾਲਾ ਜਾਂ ਨਹੀਂ ਹੋਣ ਵਾਲਾ, I don't know. ਵੈਸੇ ਮੈਨੂੰ ਤਾਂ ਲੱਗਦਾ ਨਹੀਂ ਹੈ ਕਿ ਹੋਣ ਵਾਲਾ ਜਾਂ ਕੁਝ, ਕਿਉਂਕਿ ਮੈਂ ਇੰਨਾ ਡੀਪਲੀ ਅਜੇ ਤੱਕ ਦੇਖਿਆ ਨਹੀਂ ਇਹਨੂੰ, ਪਰ ਇਹ ਇੰਨਾ ਝੂਠਾ ਹੈ ਨਾ ਇਨਸਾਨ, ਇਹਨੂੰ ਜਰਾ ਵੀ ਰੱਤੀ ਭਰ ਦੀ ਇਹਨੂੰ ਸ਼ਰਮ ਨਹੀਂ ਹੈ। ਗੱਲ ਕਿਸੇ ਦੀ।
ਜਨਮ ਹੋਇਆ ਠੀਕ ਹੋਇਆ, ਬਾਅਦ ਚ ਵੱਡਾ ਹੋਣਾ ਸ਼ੁਰੂ ਹੋਇਆ। ਡਾਕਟਰ ਕਹਿੰਦੇ ਜੇ ਪਹਿਲਾਂ ਹੀ ਲੈ ਆਉਂਦੇ ਨਾ ਉਦੋਂ, ਕਿ ਉਹਦਾ ਸਿਰ ਜਿਹੜਾ ਉੱਥੇ ਠੀਕ ਹੋ ਜਾਣਾ ਸੀ। ਪਰ ਉਹ ਕਹਿ ਰਿਹਾ ਕਿ ਹਾਂ, ਕੋਸ਼ਿਸ਼ ਕਰ ਰਹੇ ਹਾਂ ਵੀ ਠੀਕ ਕਰਾਂਗੇ।
ਹੈ ਡੰਗਰ, ਪਹਿਲੇ ਠੀਕ ਸੀਗਾ, ਜਦੋਂ ਪਾਣੀ ਭਰਨਾ ਸ਼ੁਰੂ ਹੋਇਆ ਤੇ ਹਸਪੀਟਲ ਲੈ ਕੇ, ਤੇ ਪਹਿਲਾਂ ਉਹਨੂੰ ਠੀਕ ਨੂੰ ਹਸਪੀਟਲ ਲੈ ਜਾਂਦੇ ਹੋ। ਕੋਈ ਗੱਲ ਦੀ ਤੁੱਕ ਬਣਦਾ ਹੈ? ਕਿੱਥੇ ਹੈਲ ਪੀ ਪੀ ਕੇ ਤੇਰਾ ਦਿਮਾਗ ਵੀ ਹੈਲੀ ਹੋਇਆ ਪਿਆ ਹੈ।
ਨੂੰ ਪ੍ਰੋਬਲਮ ਨਹੀਂ ਹੁੰਦੀ ਕਈਆਂ ਦੇ, ਜਿੱਦਾਂ ਜਨਮ ਤੋਂ ਥੋੜ੍ਹਾ ਜਿਹਾ ਹੈੱਡ ਵਧਣ ਲੱਗਦਾ, ਸਿਰ ਵਧਣ ਲੱਗਦਾ, ਵੱਡਾ ਹੋਣ ਲੱਗਦਾ, ਮਤਲਬ ਉਹ ਉਦੋਂ ਵੱਡਾ ਹੁੰਦਾ ਸਿਰ ਜਦੋਂ ਦਿਮਾਗ ਦੇ ਵਿੱਚ ਪਾਣੀ।
ਕਈਆਂ ਦੇ ਬੱਚੇ ਨੂੰ ਜਨਮ ਤੋਂ ਬਾਅਦ ਥੋੜ੍ਹਾ ਜਿਹਾ, ਜਦੋਂ ਬੱਚਾ ਜੰਮਦਾ ਹੈ ਤਾਂ ਉਹ ਵੱਡਾ ਤਾਂ ਹੁੰਦਾ ਹੀ ਹੈ। ਇਹ ਅੱਠਵੀਂ ਫੇਲ ਬੰਦਾ ਲੋਕਾਂ ਨੂੰ ਦੱਸੇਗਾ, ਜਿਸ ਬੰਦੇ ਨੇ ਜ਼ਿੰਦਗੀ 'ਚ ਕੋਈ ਕੰਮ ਨਹੀਂ ਕੀਤਾ, ਕੁਛ ਨਹੀਂ ਕੀਤਾ, ਠੀਕ ਹੈ, ਉਹ ਬੰਦਾ ਲੋਕਾਂ ਨੂੰ ਦੱਸੇਗਾ ਕਿ ਮੈਡੀਕਲ ਜੋ ਵੀ ਪ੍ਰੋਬਲਮਸ ਆਉਂਦੀਆਂ, ਉਹਦੇ ਬਾਰੇ ਇਹ ਡਿਟੇਲ 'ਚ ਦੱਸੂਗਾ ਲੋਕਾਂ ਨੂੰ।
ਹੁੰਦਾ ਸਿਰ ਜਦੋਂ ਦਿਮਾਗ ਦੇ ਵਿੱਚ ਪਾਣੀ ਭਰਨਾ ਸ਼ੁਰੂ ਹੋ ਜਾਂਦਾ। ਸੋ ਇਹਦਾ ਹੋਰ ਕੋਈ ਕਾਰਨ ਨਹੀਂ, ਇਹਦਾ ਇਹੀ ਕਾਰਨ ਹੁੰਦਾ ਆ। ਪਰ ਇੱਕ ਚੀਜ਼ ਆ, ਉਹਨਾਂ ਨੇ ਮੈਨੂੰ ਇਹੀ ਗੱਲ ਦੱਸੀ ਸੀਗੀ ਕਿ
ਉਹਦਾ ਕੋਈ ਕਾਰਨ ਨਹੀਂ ਹੁੰਦਾ, ਉਹਦਾ ਇਹੀ ਕਾਰਨ ਹੁੰਦਾ। ਕਾਰਨ ਕੀ ਹੁੰਦਾ? ਮੈਨੂੰ ਲੱਗਦਾ ਤੇਰੇ ਦਿਮਾਗ 'ਚ ਪਾਣੀ ਭਰਿਆ।
ਪਰ ਇੱਕ ਚੀਜ਼ ਆ, ਉਹਨਾਂ ਨੇ ਮੈਨੂੰ ਇਹੀ ਗੱਲ ਦੱਸੀ ਸੀਗੀ, ਕਿਉਂਕਿ ਮੇਰਾ ਫਰਜ਼ ਆ ਗੱਲ ਸ਼ੇਅਰ ਕਰਨਾ ਤਾਂ ਜੋ ਕਈਆਂ ਦਾ ਭਲਾ ਹੋ ਸਕੇ। ਕਿਹਦੇ ਕੋਲ ਵੀਡੀਓ ਪਹੁੰਚ ਜਾਣੀ ਆ, ਹੈ ਨਾ, ਪਤਾ ਨਹੀਂ ਕਿਹਦਾ ਕਿਸੇ ਦਾ ਭਲਾ ਹੋਊਗਾ, ਅਗਲਾ ਦੁਆਵਾਂ ਦਊ। ਸੋ ਇੱਥੇ ਮੈਂ ਇਹੀ ਕਹਿਣਾ ਸੀ, ਰੱਬ ਪਹਿਲੀ ਗੱਲ ਤਾਂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਕਿਸੇ ਦੇ ਘਰ ਵਿੱਚ ਦੁੱਖ ਆਵੇ ਨਾ, ਪਰ ਫਿਰ ਵੀ ਟਾਈਮ ਦਾ ਪਤਾ ਨਹੀਂ ਲੱਗਦਾ। ਦੇਖੋ, ਦੱਸਣਾ ਫਰਜ਼ ਆ, ਜੇ ਕਿਸੇ ਨੂੰ ਕੋਈ ਇੱਦਾਂ ਦੀ ਪ੍ਰੋਬਲਮ ਹੈ ਕੋਈ ਬੱਚੇ ਨੂੰ, ਸੋ ਸਟਾਰਟਿੰਗ ਤੋਂ ਹੀ ਟਰੀਟਮੈਂਟ ਉਦੋਂ ਹੀ ਸ਼ੁਰੂ ਕਰ ਦਿਓ, ਭਾਵੇਂ ਸ਼ੱਕ ਵੀ ਪੈਂਦਾ ਨਾ, ਉਦੋਂ ਹੀ ਸ਼ੁਰੂ ਕਰ ਦਿਓ, ਉਹਦਾ ਬਹੁਤ ਜਲਦੀ ਟਰੀਟਮੈਂਟ ਹੋ ਜਾਂਦਾ। ਸਿਰਫ ਦੀ ਸਿਰਫ ਉਹ ਦੱਸਦੇ ਸੀ।
ਤੁਸੀਂ ਇਹ ਸਾਰਾ ਸੁਣੀ ਇਹਦੀ ਕਹਾਣੀ, ਤੁਹਾਨੂੰ ਕੋਈ ਤੁਕਬੰਦੀ ਨਜ਼ਰ ਆਈ ਹੁਣ ਤੱਕ? ਕਹਿੰਦਾ ਜਦੋਂ ਬੱਚਾ ਜਨਮ ਲੈਂਦਾ, ਉਹਦਾ ਸਿਰ ਵੱਡਾ ਹੋਣਾ ਸ਼ੁਰੂ ਹੋ ਜਾਂਦਾ ਤੇ ਤੁਸੀਂ ਉਹਨੂੰ ਦਿਖਾ ਦਿਓ।
ਮਤਲਬ ਗੱਲ ਦਾ ਨਾ ਸਿਰ ਨਾ ਪੈਰ, ਮਤਲਬ ਨਾ ਹੀ ਇਹਨੇ ਰੀਜ਼ਨ ਦੱਸਿਆ, ਨਾ ਹੀ ਇਹਨੇ ਮਤਲਬ ਕਿ ਟ੍ਰੀਟਮੈਂਟ ਦਾ ਕਿਵੇਂ ਹੁੰਦਾ, ਕਿਹੜੇ ਡਿਪਾਰਟਮੈਂਟ 'ਚ ਹੁੰਦਾ, ਕਿਹੜਾ ਡਾਕਟਰ ਹੁੰਦਾ, ਕੁਝ ਦੱਸਿਆ ਇਹਨੇ ਨਹੀਂ। ਤੂੰ ਤਾਂ ਜਾਣਾ ਆਈ ਡਿਪਾਰਟਮੈਂਟ ਵਾਲੀ ਸਾਈਡ ਤੋਂ, ਤੈਨੂੰ ਕੀ ਪਤਾ ਕਿ ਉਧਰ ਕੀ ਹੋ ਰਿਹਾ ਦੂਜੀ ਸਾਈਡ। ਮੈਂ ਬਥੇਰੀ ਵਾਰ ਪੀਜੀਆਈ ਗਈ ਹਾਂ, ਸਾਡੇ ਜਿੰਨੇ ਵੀ ਰਿਸ਼ਤੇਦਾਰ ਰਹਿੰਦੇ ਆਪਾਂ ਹੀ ਛੱਡ ਕੇ ਆਉਂਦੀ ਹਾਂ ਮੈਂ ਉਹਨਾਂ ਨੂੰ। ਹਜ਼ਾਰ ਵਾਰ ਮੈਂ ਪੀਜੀਆਈ ਗਈ ਹਾਂ। ਮੈਨੂੰ ਵੈਸੇ ਪੀਜੀਆਈ ਜਾਣਾ ਚੰਗਾ ਨਹੀਂ ਲੱਗਦਾ, I don't like, ਮੈਂ ਸੱਚੀ ਨਹੀਂ ਜਾਂਦੀ, ਕਿਉਂਕਿ ਜਿਹੜਾ ਸਾਡੇ ਘਰੋਂ ਪੀਜੀਆਈ ਗਿਆ ਕਦੇ ਵਿਚਾਰਾ ਆਇਆ ਹੀ ਨਹੀਂ ਜਿੰਦਾ ਵਾਪਸ, ਪਤਾ ਨਹੀਂ ਕਿਆ ਯਾਰ, ਮੈਂ ਨਹੀਂ ਜਾਂਦੀ ਬਿਲਕੁਲ ਹੀ ਪੀਜੀਆਈ। ਤੇ ਚਲੋ ਇਹ ਤਾਂ ਇੱਕ ਅਲੱਗ ਚੀਜ਼ ਸੀਗੀ। ਮੈਂ ਇੱਕ ਗੱਲ ਇੱਥੇ ਕਹਿਣਾ ਚਾਹੂੰਗੀ ਸਾਰਿਆਂ ਨੂੰ, ਜਿੰਨੇ ਵੀ ਮੈਨੂੰ ਦੇਖਦੇ ਆ ਨਾ, ਤੁਸੀਂ ਹੈਲਥ ਇੰਸ਼ੋਰੈਂਸ ਜ਼ਰੂਰ ਲੈ ਕੇ ਰੱਖੋ। ਜ਼ਿੰਦਗੀ 'ਚ ਹੋਰ ਕੁਛ ਕਰੋ ਨਾ ਕਰੋ, ਹੈਲਥ ਇੰਸ਼ੋਰੈਂਸ ਜ਼ਰੂਰ ਲਓ। ਜਿੰਨੀ ਘੱਟ ਉਮਰ 'ਚ ਤੁਸੀਂ ਲਓਗੇ, ਉਨਾ ਤੁਹਾਡਾ ਪ੍ਰੀਮੀਅਮ ਜਿਹੜਾ ਉਹ ਘੱਟ ਹੋਏਗਾ। ਹੁਣ ਸਾਰੇ ਇਹ ਨਾ ਕਹਿੰਦੇ ਤੂੰ ਪੋਲਸੀਆਂ ਵੇਚਣ ਵਾਲੀ ਲੱਗਦੀ ਆ, ਮੈਂ ਨਹੀਂ ਸੇਲ ਕਰਦੀ, ਪਰ ਜਿੱਦਾਂ ਮੈਂ ਲੈ ਕੇ ਰੱਖੀ ਹੈ ਨਾ, ਅਸੀਂ ਸਭ ਨੇ ਲੈ ਕੇ ਰੱਖੀ, ਸਾਨੂੰ ਕੋਈ ਵੀ ਦਿੱਕਤ ਆਉਂਦੀ ਹੈ ਆਪਾਂ ਜਾਈਦਾ ਸਿੱਧਾ ਨਾ, ਫ੍ਰੀ ਆਫ ਕੋਸਟ ਸਾਡਾ ਇਲਾਜ ਹੋ ਜਾਂਦਾ ਹੈ। ਸੋ ਕਿਉਂਕਿ ਕਈ ਵਾਰੀ ਨਾ ਇੱਦਾਂ ਹੋ ਜਾਂਦਾ ਕਿ ਤਾਂ ਪੈਸਾ ਨਹੀਂ ਹੁੰਦਾ ਕੋਲੇ, ਆਪਾਂ ਹੋਸਪਿਟਲ ਚਲ ਜਾਈਏ ਹੈ ਨਾ, ਤੇ ਕਿਹਦੇ ਹੱਥਾਂ ਵੱਲ ਤੱਕਣਾ। ਅੱਜ ਦੇ ਟਾਈਮ ਦੇ ਵਿੱਚ ਕੋਈ ਨਹੀਂ ਕਿਸੇ ਦੀ ਮਦਦ ਕਰਦਾ। ਸੋ ਹੈਲਥ ਇੰਸ਼ੋਰੈਂਸ ਹਰ ਕੋਈ ਲੈ ਕੇ ਰੱਖੋ, ਚਾਹੇ ਕੋਈ ਛੋਟਾ ਹੈ ਵੱਡਾ ਹੈ, ਜਿੰਨੇ 25-20 ਸਾਲ ਦੀ ਉਮਰ ਤੋਂ ਹੀ ਲੈਣੀ ਸ਼ੁਰੂ ਕਰ ਦਿਓ, ਕਿਉਂਕਿ ਉਹਦੇ ਵਿੱਚ ਕੀ ਹੁੰਦਾ, ਤੁਹਾਡਾ ਪ੍ਰੀਮੀਅਮ ਬਹੁਤ ਸਾਲ ਦਾ ਘੱਟ ਹੁੰਦਾ ਹੈ ਤੇ ਤੁਹਾਨੂੰ ਫਾਇਦਾ ਹੋ ਜਾਂਦਾ। ਕਿਉਂਕਿ ਜਦੋਂ ਬੰਦਾ 30 ਪਲੱਸ ਹੋ ਜਾਂਦਾ ਤਾਂ ਕੋਈ ਨਾ ਕੋਈ ਬਿਮਾਰੀ ਆ ਜਾਂਦੀ ਹੈ, ਫਿਰ ਉਹਦੇ ਨਾਲ ਪ੍ਰੀਮੀਅਮ ਜਿਹੜਾ ਉਹ ਵੱਧ ਜਾਂਦਾ ਹੈ। ਤੇ ਆਹ ਨੌਲੇਜ ਵਾਲੀ ਮੈਂ ਇੱਕ ਗੱਲ ਕਰ ਦਵਾਂ, ਫਿਰ ਕਹਿਣਾ ਕਿਤੇ ਯਾਰ ਕਮੈਂਟਾਂ ਵਿੱਚ ਨਾ ਕਹਿ ਦਿਓ ਅੱਛਾ ਇਹ ਪੱਕਾ ਪੋਲਸੀਆਂ ਵੇਚਦੀ ਹੋਣੀ ਹੈ, ਤਾਂ ਹੀ ਇਹ ਕਹਿ ਰਹੀ ਹੋਣੀ ਹੈ। ਜਦੋਂ ਅਸੀਂ ਇਹਨੂੰ ਮੈਸੇਜ ਕਰਾਂਗੇ ਇਹ ਕਹੂਗੀ ਆਓ ਇੰਸਟਾਗ੍ਰਾਮ ਤੇ ਤੁਹਾਡੀ ਪਾਲਿਸੀ। ਮੈਂ ਨਹੀਂ ਕਰਦੀ, ਮੇਰੇ ਕੋਲ ਮੈਸੇਜ ਨਾ ਕਰਿਓ। ਤੁਸੀਂ ਮੇਰੇ ਨਾਲ ਨਾਲ ਇਹਦੀ ਪੂਰੀ ਕਹਾਣੀ ਸੁਣੀ, ਤੁਹਾਨੂੰ ਇਹਦੀ ਪੂਰੀ ਕਹਾਣੀ ਦੇ ਵਿੱਚ ਕੋਈ ਮੇਲ ਜੋਲ ਲੱਗਿਆ ਇਸ ਗੱਲ ਦਾ? ਅੰਬੀ ਪੱਤ ਪਲਾਈ, ਪਤਾ ਨਹੀਂ ਕਿਆ ਅੰਬੀ ਪੱਤ ਪਲਾਈ, ਪਲਾਈ ਦਾ ਵੀ ਕੋਈ ਪੇੜ ਹੁੰਦਾ ਤਾਂ ਮੈਂ ਕਹਿੰਦਾ ਅੰਬੀ ਪੱਤ ਪਲਾਈ ਲਾਈ ਜਾਂਦਾ, ਪਤਾ ਨਹੀਂ ਕੀ ਕਰੀ ਜਾਂਦਾ ਇਹ ਬੰਦਾ, ਇਹਨੂੰ ਕੋਈ ਹੈ ਨਹੀਂ ਇਹਦਾ ਹਿਸਾਬ ਕਿਤਾਬ। ਹੁਣ ਮੈਂ ਤੁਹਾਨੂੰ ਉਹ ਵੀਡੀਓ ਦਿਖਾਣੀ ਜਿੱਥੇ ਇਹ ਕੱਢ ਰਿਹਾ ਸੀ ਦੂਜਿਆਂ ਨੂੰ ਗਾਲਾਂ। ਆ ਜਾਓ।
ਰਹਿਣਾ ਆਪ ਪਿੱਠ ਪਿੱਛੇ ਚੰਗੇ ਬਣ ਕੇ, ਭੋਲੇ ਬਣ ਕੇ ਬੈਠੇ ਰਹਿਣਾ। ਆਪਾਂ ਜੋ ਕਹਿਣੀ ਹੁੰਦੀ ਗੱਲ ਸਿੱਧੀ ਕਹਿ ਦਈਦੀ ਆ, ਕਿਸੇ ਦੇ ਮੋਢੇ ਤੇ ਰੱਖ ਕੇ ਕਦੇ ਨਹੀਂ ਚਲਾਈ।
ਥੱਪੜ ਵੀ ਖਾਏਗਾ।
ਨਾਲ ਗੱਲ ਕਰਨੀ ਸੀ ਪਹਿਲਾਂ ਤਾਂ ਆਪਾਂ ਕੁਛ ਕਹੀਦਾ ਨਹੀਂ ਕਿਸੇ ਨੂੰ, ਪਹਿਲ ਕਰੀਦੀ ਨਹੀਂ। ਪਬਲਿਕ ਆ, ਮੈਂ ਕੈਮਰੇ ਤੇ ਬੋਲਦਾ, ਮੇਰੇ ਬਹੁਤ ਸਾਰੇ ਫਰਜ਼ ਆ ਕਿ ਮੈਂ ਕੁਛ ਗੱਲਾਂ ਤੇ ਕੰਟਰੋਲ ਰੱਖਣਾ, ਕਿ ਇੱਥੇ ਆ ਕੇ ਗਾਲੀ ਗਲੋਚ ਨਹੀਂ ਕਰਨੀ।
ਗਾਲੀ ਗਲੋਚ ਨਹੀਂ ਕਰਨੀ, ਹੈਲਥ ਦੀਆਂ ਬੋਤਲਾਂ ਦਿਖਾਣੀਆਂ, ਵਿਹਲੇ ਰਹਿਣਾ, ਰੋਜ਼ ਗਾਰਡਨ 'ਚ ਸਾਰਾ ਦਿਨ ਘੁੰਮੀ ਜਾਣਾ। ਮੇਰੀ ਸੈਕਟਰ 16 ਪੁਲਿਸ ਵਾਲਿਆਂ ਨੂੰ ਬੇਨਤੀ ਹੈ, 16 ਵਿੱਚ ਤਾਂ ਚਲੋ ਪੁਲਿਸ ਸਟੇਸ਼ਨ ਹੈ ਨਹੀਂ, I think 17 ਦੇ ਵਿੱਚ ਹੈ, ਸਾਹਮਣੇ ਹੀ ਹੈ ਬਿਲਕੁਲ ਰੋਜ਼ ਗਾਰਡਨ ਦੇ। ਮੇਰੀ ਉਹਨਾਂ ਨੂੰ ਬੇਨਤੀ ਹੈ, ਇਹਨਾਂ ਦੇ ਥੱਪੜ ਮਾਰੋ ਜਿੱਥੇ ਵੀ ਤੁਹਾਨੂੰ ਲੱਭਦੇ ਹੈ।
ਨਹੀਂ, ਗਲਤ ਨਹੀਂ ਬੋਲਣਾ, ਕਿਉਂਕਿ ਸੋਸ਼ਲ ਮੀਡੀਆ
ਗਲਤ ਬੋਲਣਾ ਨਹੀਂ ਹੈ, ਲੇਕਿਨ ਗਲਤ ਗਲਤ ਉਲਟੇ ਸਿੱਧੇ ਟਾਈਟਲ ਜ਼ਰੂਰ ਪਾ ਕੇ ਰੱਖਣੇ। ਤੂੰ ਭਰਾਵਾ ਗਾਲਾਂ ਹੀ ਕੱਢ ਲਿਆ ਕਰ, ਉਹ ਜ਼ਿਆਦਾ ਬੈਟਰ। ਤੇਰੀ ਜਨਾਨੀ ਉਦੋਂ ਕੱਢਦੀ ਸੀਗੀ, ਜੇ ਕਿਸੇ ਨੇ ਮੈਨੂੰ ਕੁਝ ਕਹਿਣਾ, ਰੱਬ ਕਰੇ ਤਾਂ ਕੁਛ ਨਾ ਰਵੇ, ਇਹ ਨਾ ਰਵੇ, ਉਹ ਨਾ। ਮੈਂ ਪਹਿਲਾਂ ਸੋਚਿਆ ਮੈਂ ਉਸ ਵੀਡੀਓ ਤੇ ਬੋਲਦੀ ਆ, ਪਰ ਮੈਂ ਸੁਣਾ ਇੰਨੀ ਗੰਦੀ ਵੀਡੀਓ ਸੀ ਨਾ, ਮੇਰਾ ਦਿਲ ਹੀ ਨਹੀਂ ਕੀਤਾ ਨਾ ਓਪਨ ਕਰਨ ਲਈ। ਉਸਨੇ ਉਹਦੇ ਬਾਰੇ ਗੱਲ ਕੀਤੀ ਜ਼ਰੂਰ, ਪਰ ਮੈਂ ਸੱਚੀ ਗੱਲ ਕਹਾਂ ਨਾ, ਮੇਰਾ ਬਿਲਕੁਲ ਨਹੀਂ। ਉਹ ਇੰਨੀਆਂ ਬਦਦੁਆਵਾਂ ਲੋਕਾਂ ਨੂੰ ਦੇ ਰਹੀ ਸੀ ਨਾ, ਇੰਨੀ ਜ਼ਿਆਦਾ ਗੰਦੇ ਲੈਵਲ ਦੀ, ਪਤਾ ਨਹੀਂ ਯਾਰ ਕਿਵੇਂ ਦੀ ਹੈ।
ਤੇ ਗੱਲ ਰੱਖਣ ਦਾ ਹਰ ਇੱਕ ਦਾ ਹੱਕ ਆ, ਪਰ ਕਿਸੇ ਨੂੰ ਸਿਹਤ ਪ੍ਰਤੀ ਬੋਲਣਾ, ਜਿਵੇਂ ਕਿ ਆ ਕੇ ਮੇਰੇ ਘਰ ਵਾਲੀ ਨੂੰ ਕਾਣੀ ਕਹਿਣਾ, ਆ ਇੱਕ ਹੋਰ ਆ, ਇਹਦਾ ਗਲਤ ਬੋਲੀ, ਉਹ ਪਤਾ ਨਹੀਂ ਕੁੜੀ ਆ ਕਿ ਮੁੰਡਾ ਆ।
ਤੇਰੀ ਘਰ ਵਾਲੀ ਨੇ ਕੋਈ ਕੁਛ ਨਾ ਹੋਵੇ ਤਾਂ ਤੇਰੀ ਘਰ ਵਾਲੀ ਉਸਨੇ ਬੈੱਡ ਤੇ ਬੈਠੀ ਹੋਈ ਲੋਕਾਂ ਨੂੰ ਕੀ ਕਹਿ ਰਹੀ ਸੀਗੀ? ਇਹ ਇਹਦੇ ਭਰਾ ਅੰਨੇ ਹੋ ਜਾਣਾ, ਇਹਦੇ ਅੱਗੇ ਉਹ ਨਿਆਣੇ ਅੰਨੇ ਹੋ ਜਾਣ, ਇਹਦੇ ਫਲਾਨਾ ਅੰਨਾ ਹੋ ਜੇ, ਢਮਕਾਣਾ ਅੰਨਾ ਹੋ ਜੇ। ਉਹਨੂੰ ਅਕਲ ਹੈਗੀ ਹੈ ਗੱਲ ਕਰਨ ਦੀ? ਪਤਾ ਬੰਦਾ ਤੁਹਾਡਾ ਕਦੋਂ ਫਿਜ਼ੀਕਲੀ ਉਹਦੇ ਤੇ ਪਹੁੰਚਦਾ ਹੈ? ਜਦੋਂ ਤੁਸੀਂ ਗੰਦੇ ਲੈਵਲ ਦਾ ਕਿਸੇ ਨੂੰ ਬੋਲਣਾ ਸ਼ੁਰੂ ਕਰ ਦੋ, ਉਦੋਂ ਬੰਦਾ ਪਹੁੰਚਦਾ। ਮੈਂ ਚੱਲ ਇਸ ਗੱਲ ਨੂੰ ਮੈਂ ਕਹਿੰਦੀ ਕਿਸੇ ਨੂੰ ਹੈ ਨਾ ਨਹੀਂ ਇੱਦਾਂ ਬੋਲਣਾ ਚਾਹੀਦਾ, ਪਰ ਕਈ ਵਾਰ ਹਰਕਤਾਂ ਹੀ ਇਵੇਂ ਦੀਆਂ ਹੁੰਦੀਆਂ। ਮੈਂ ਤੁਹਾਨੂੰ ਦੱਸਾਂ ਨਾ, ਮੈਂ ਨਹੀਂ ਬੋਲਣਾ ਚਾਹੁੰਦੀ ਸੀ ਇਹਦੇ ਬਾਰੇ। ਮੈਨੂੰ ਵੀ ਇਹੀ ਸੀਗਾ ਕਿ ਚੱਲ ਯਾਰ ਹਨਾ ਕਿਉਂ ਬੋਲਣਾ, ਛੱਡ ਪਰਾਂ। ਰਿਐਲਿਟੀ ਤਾਂ ਮੈਨੂੰ ਕਦੋਂ ਦੀ ਇਹਨਾਂ ਦੀ ਪਤਾ ਸੀਗੀ। ਮੇਰੀ ਦੋ ਤਿੰਨ ਜਣਾਂ ਨਾਲ, ਮੈਂ ਉਹਨਾਂ ਨੂੰ ਪਹਿਲੇ ਦੱਸਿਆ ਸੀਗਾ, ਮੈਂ ਕਿਹਾ ਯਾਰ ਮੈਨੂੰ ਪਤਾ ਹੈ ਇਹਨਾਂ ਦਾ, ਹੋ ਗਿਆ ਸੀਗਾ ਆਹਮਣਾ ਸਾਹਮਣਾ, ਸਮਝ ਗਏ ਨਾ? ਪਤਾ ਸੀ ਮੈਨੂੰ ਅੱਜ ਤੋਂ 1.5-2 ਸਾਲ ਪਹਿਲੇ, 1.5 ਕੁ ਸਾਲ ਪਹਿਲੇ ਮੈਨੂੰ ਪਤਾ ਸੀਗਾ ਇਹਨਾਂ ਦਾ ਕਿ ਇਹ ਇੱਕ ਸਕੈਮ ਹੈ।
ਮਰਦ ਤਾਂ ਹੈ ਹੀ ਨਹੀਂ ਉਹ, ਜੇ ਮਰਦ ਹੁੰਦਾ ਤਾਂ ਉਹ ਧੀਆਂ ਭੈਣਾਂ ਨੂੰ ਗਲਤ ਨਾ ਬੋਲਦਾ।
ਇਹ ਹੈ ਅਸਲੀ ਮਰਦ ਜੋ ਆਪਣੀ ਵਾਈਫ ਦੇ ਢਿੱਡ ਦਿਖਾਉਂਦਾ ਏ ਲਗਾ ਲਗਾ ਕੇ ਫੋਟੋਆਂ। ਇਹ ਹੈ ਅਸਲੀ ਮਰਦ ਜਿਹੜਾ ਆਪਣੀ ਵਾਈਫ ਦੇ ਉਹ ਪਜਾਮੇ ਪਿੱਛੋਂ ਫਸੇ ਹੋਏ ਦਿਖਾਉਂਦਾ ਏ, ਹੈਂ। ਇਹ ਹੈ ਅਸਲੀ ਮਰਦ ਜਿਹੜਾ ਅੱਜ ਤੱਕ ਬੱਚਾ ਆਇਆ ਨਹੀਂ ਜ਼ਿੰਦਗੀ ਦੇ ਵਿੱਚ, ਉਹਦੇ ਚੱਕ ਚੱਕ ਕੇ ਅਲਟਰਾਸਾਊਂਡ ਲਗਾਉਂਦਾ ਏ। ਇੱਦਾਂ ਦੇ ਮਰਦ, ਤੇਰੇ ਵਰਗੇ ਮਰਦ ਹੋਣੇ ਨਾਲੋਂ ਚੰਗਾ ਕਿ ਮਰਦ ਹੀ ਨਾ ਹੋਣ ਦੁਨੀਆ ਤੇ। ਤੈਨੂੰ ਸੱਚੀ ਗੱਲ ਕਵਾਂ, ਇੰਨਾ ਬੇਕਾਰ ਬੰਦਾ ਹੈ ਤੂੰ ਸੱਚੀ।
ਕਿਸੇ ਨੇ ਗੱਲ ਕਰਨੀ ਆ ਕੇ ਮੇਰੇ ਨਾਲ ਬੈਠ ਕੇ ਕਰੇ, ਤਰਕ ਦੇ ਨਾਲ ਕਰੇ, ਆ ਕੇ ਐਵੇਂ ਬਿਨਾਂ ਗੱਲ ਤੋਂ ਬੋਲੀ ਜਾਣਾ।
ਤੇਰਾ ਕੋਈ ਤਰਕ ਹੈਗਾ ਏ? ਪਿੱਛੇ ਜਿਹੜੀ ਏਡੀ ਲੰਮੀ ਚੌੜੀ ਤੂੰ ਗੱਲ ਸੁਣਾਈ ਹੈ, ਕੋਈ ਤਰਕ ਸੀਗਾ ਉਸ ਗੱਲ ਦੇ ਵਿੱਚ? ਤੇਰਾ ਕੀ ਤਰਕ ਹੁੰਦਾ ਹੈ? ਆ ਜਾ ਤੂੰ ਕਰ ਆ ਕੇ ਜਵਾਬ ਦੇ, ਜਿਹੜੇ ਤੂੰ ਪੁੱਠੇ ਸਿੱਧੇ ਟਾਈਟਲ ਲਗਾਉਂਦਾ ਏ ਜਾਂ ਕੁਛ ਆਪਣੀ ਵਾਈਫ ਦੇ ਇਦਾਂ ਪੁੱਠਾ ਸਿੱਧਾ ਦਿਖਾਉਂਦਾ ਏ, ਤੇਰੇ ਕੋਈ ਤੁਕਬੰਦੀ ਬਣਦੀ ਹੈ ਇਸ ਚੀਜ਼ ਦੇ ਵਿੱਚ? ਤਰਕ ਦੇ ਆਧਾਰ ਤੇ ਗੱਲ ਕਰੋ, ਅੱਠਵੀਂ ਫੇਲ ਦੇ ਨਾਲ ਤਰਕ ਦੇ ਆਧਾਰ ਤੇ ਗੱਲ, ਵੱਡਾ ਤਰਕ ਵਾਲਾ। ਇੰਨੀ ਦੁਨੀਆ ਵਿਹਲੀ ਹੈ ਨਹੀਂ ਭਰਾਵਾ, ਸਾਨੂੰ ਕੰਮ ਵੀ ਹੁੰਦੇ। ਤੈਨੂੰ ਲੋਕੀ ਪਾਉਂਦੇ ਪਏ, ਸਾਨੂੰ ਨਹੀਂ ਪਾਉਂਦੇ। ਹਾਂ, ਅਸੀਂ ਕੰਮ ਵੀ ਕਰਨੇ ਆ।
ਹੁਣ ਪੱਕੇ ਪੈਰੀਂ ਮਿਲਣਾ, ਫੇਰ ਇਹਨਾਂ ਨੇ ਮਾਫੀਆਂ ਮੰਗਣੀਆਂ, ਫੇਰ ਬਖਸ਼ਣੇ ਹੈ ਨਹੀਂ ਮੈਂ। ਮੇਰੀ
ਕੋਈ ਨਹੀਂ ਮਾਫੀ ਮੰਗਦਾ, ਭੁੱਲ ਜਾ। ਜ਼ਮਾਨਾ ਬੜਾ ਤੇਜ਼ ਹੋ ਗਿਆ। ਜੇ ਤੈਨੂੰ ਰਾਈਟਸ ਹੈ ਨਾ, ਤੈਨੂੰ ਰਾਈਟ ਹੈ ਕਿ ਤੂੰ ਇੱਥੇ ਆ ਕੇ ਬਕ ਬਕ ਕਰ ਸਕਦਾ, ਪੁੱਠੇ ਟਾਈਟਲ ਪਾ ਸਕਦਾ, ਤਾਂ ਆਪਣਾ ਗੱਲ ਰੱਖਣ ਦਾ ਰਾਈਟ ਹੈਗਾ। ਮਾਫੀਆਂ ਮੰਗਣਾ ਪੈਰਾਂ 'ਚ, ਇਹਦੇ ਉਹ ਵੀ।
ਪਤਾ ਲੱਗ ਜਾਣਾ ਜਦੋਂ ਵਰਕਾ ਉਹਨਾਂ ਦੇ ਘਰ ਪਹੁੰਚ ਗਿਆ, ਪਤਾ ਚੱਲ ਗਿਆ ਕੀਤੀ ਹੋਈ ਆ। ਤੇ ਬਾਕੀ ਆ ਜਿਹੜੀ ਵੀ ਹੈਗੀ ਆ, ਤੇ ਇਹਨੂੰ ਵੀ ਕੋਈ ਨਹੀਂ, ਫੇਰ ਮੁੜ ਕੇ ਮੈਂ ਮਿਲੂੰਗਾ, ਨਾਲੇ ਪਤਾ ਲੱਗ ਜੂ ਕਿ
ਉਹ ਕਿਹੜਾ ਵਰਕਾ ਕਿਹਦੇ ਘਰ ਪਹੁੰਚਣਾ ਏ? ਹੈ ਦੱਸ ਮੈਨੂੰ, ਅੱਜ ਮੈਨੂੰ ਦੱਸ ਦੇ ਯਾਰ। ਇਹ ਬੜੇ ਲੋਕਾਂ ਨੂੰ ਬੋਲਦਾ ਹੈ ਕਿ ਮੈਂ ਇਹ ਕਰ ਦੇਣਾ। ਮੈਨੂੰ ਦੱਸ, ਸਾਈਬਰ ਸੈੱਲ ਵਾਲੇ ਇੰਨੇ ਵਿਹਲੇ ਐ? ਤੈਨੂੰ ਪਤਾ ਵੀ ਹੈਗਾ ਹੈ? ਮੈਂ ਤੁਹਾਨੂੰ ਇੱਕ ਨਾ ਗੱਲ ਦੱਸਦੀ ਆ ਹਨਾ, ਸਾਈਬਰ ਸੈੱਲ ਦੀ 17 ਸੈਕਟਰ 'ਚ ਹੈ, ਮੈਂ ਗੱਲ ਦੱਸਦੀ ਆ। ਅੱਜ ਤੋਂ 2013-14 ਦੀ ਉਹ ਗੱਲ ਹੈ। ਮੇਰੀ ਕੋਈ ਫਰੈਂਡ ਸੀਗੀ, ਉਹਦਾ ਉਦੋਂ ਨਾ ਫੇਸਬੁੱਕ ਸੀਗੀ, ਉਹ ਹੁਣ ਮਾਡਲ ਸੀਗੀ, ਮੈਂ ਉਹਦਾ ਨਾਮ ਕੀ ਲੈਣਾ, ਮਾਡਲ, ਉਹਦਾ ਨਾ ਫੇਸਬੁੱਕ ਪੇਜ ਹੈਕ ਹੋਇਆ ਸੀ, ਪਤਾ ਨਹੀਂ ਪੇਜ ਸੀਗਾ ਜਾਂ ਜੋ ਵੀ ਸੀ, ਮੈਨੂੰ ਉਸ ਟਾਈਮ ਇੰਨੀ ਨੌਲੇਜ ਨਹੀਂ ਸੀ। ਅਸੀਂ ਉੱਥੇ ਗਏ, 17 ਗਏ ਅਸੀਂ। ਉੱਥੇ ਜਾ ਕੇ ਨਾ ਮਤਲਬ ਕੀ ਕਿਹਾ ਉਹਨਾਂ ਨੂੰ, ਉਹ ਕਹਿੰਦੇ ਐਪਲੀਕੇਸ਼ਨ ਲਿਖ ਕੇ ਦੇ ਦਿਓ, ਸਬਮਿਟ ਕਰੋ ਤੇ 1 ਵੀਕ ਦੇ ਬਾਅਦ ਆ ਕੇ ਨਾ ਅਸੀਂ ਤੁਹਾਨੂੰ ਦੱਸਾਂਗੇ ਹਨਾ। ਅਸੀਂ ਕਿਹਾ ਚੱਲ ਠੀਕ ਹੈ। ਲਿਖਣੀ ਵੀ ਇੰਗਲਿਸ਼ ਦੇ ਵਿੱਚ ਸਾਰੀ ਆਪਾਂ ਲਿਖੀ ਦੇ ਦਿੱਤੀ ਨਾ, ਕਹਿੰਦੇ 1 ਵੀਕ ਦੇ ਬਾਅਦ ਆ ਜਾਇਓ। Then ਆਪਾਂ ਜਦੋਂ ਵਿਜ਼ਿਟ ਕੀਤਾ, ਉੱਥੇ ਗਏ, ਮੈਂ ਤਾਂ ਗਏ, ਆਪਾਂ ਕਿਹਾ ਇੱਦਾਂ ਦਾ ਪ੍ਰੋਬਲਮ ਹੋ ਰਹੀ ਹੈ ਨਾ, ਕੋਈ ਮੈਸੇਜ ਕਰ ਰਿਹਾ ਇੱਦਾਂ ਦਾ ਲੋਕਾਂ ਨੂੰ। ਉਹ ਕਹਿੰਦੇ ਸਾਡੇ ਕੋਲ ਸਿਰਫ ਇੰਨੀ ਅਥਾਰਟੀ ਕਿ ਆਪਾਂ ਪੇਜ ਡਿਲੀਟ ਕਰ ਸਕਦੇ ਹਾਂ ਹਨਾ। ਉਹਨਾਂ ਨੇ ਕੀ ਕੀਤਾ, ਪੇਜ ਡਿਲੀਟ ਕਰ ਦਿੱਤਾ, ਬਸ ਉਹੀ ਸੀਗਾ ਲਾਸਟ। ਮੁੜ ਕੇ ਨਾ ਉਹਨਾਂ ਦੀ ਫੋਨ ਆਈ, ਨਾ ਪਤਾ ਲੱਗਿਆ ਕਿਨੇ ਹੈਕ ਕੀਤਾ, ਕਿਨੇ ਨਹੀਂ ਕੀਤਾ। ਪਤਾ ਨਹੀਂ ਕਿਹਦਾ ਹੀ ਗੱਲਾਂ ਕਰਦਾ ਰਹਿੰਦਾ ਹੈ। ਹਾਂ, ਕੋਈ ਹਾਈ ਲੈਵਲ ਦਾ ਕੇਸ ਹੋ ਫੇਰ ਕਿਤੇ ਜਾ ਕੇ ਸੁਣਵਾਈ ਹੋਵੇ, ਐਵੇਂ ਨਹੀਂ ਹੁੰਦੇ। ਨਹੀਂ, ਸਾਈਬਰ ਸੈੱਲ ਵਾਲਿਆਂ ਕੋਲ ਕਿੱਥੋਂ ਡਿਟੇਲ ਆਏਗੀ? ਜੇ YT ਵਾਲੇ ਭੇਜਣਗੇ ਤਾਂ ਹੀ ਡਿਟੇਲ ਦੇਗਾ। ਇੱਦਾਂ ਤਾਂ YT ਕੋਈ ਵੀ ਕਮੈਂਟ ਕਰੇ, YT ਵਾਲੇ ਚੱਕੇ, ਹਾਂ ਉਹਦੀ YT ਨਹੀਂ ਕਦੇ ਵੀ ਡਿਟੇਲ ਦਿੰਦੀ, ਅਗਲਿਆਂ ਨੇ ਆਪਣਾ ਉਹ ਚਲਾਣਾ ਨਹੀਂ ਹੈ ਨਾ। ਇਦਾਂ ਹੀ ਤੈਨੂੰ ਕੀ ਲੱਗਦਾ ਕਿ ਸਾਰੀ ਡਿਟੇਲ ਸਾਈਬਰ ਵਾਲਿਆਂ ਕੋਲ ਹੁੰਦੀ ਹੈ? ਜਦੋਂ ਤੱਕ YouTube ਆਪਣੀ ਡਿਟੇਲ ਨਹੀਂ ਦਿੰਦੀ, ਉਹ ਵੀ ਇਦਾਂ ਨਹੀਂ ਦੇ ਸਕਦੇ, ਉਹਨਾਂ ਨੂੰ ਪਰਮਿਸ਼ਨ ਲੈਣੀ ਪੈਂਦੀ ਹੈ। ਪਤਾ ਹੈ ਨਹੀਂ ਵੀ ਟੈਣ ਆ, ਬੋਲੀ ਜਾਣਾ ਉੱਥੇ ਬਹਿ ਕੇ। ਇੱਕ ਮਹੀਨਾ ਹੋ ਗਿਆ ਇਸ ਵੀਡੀਓ ਨੂੰ, ਹੁਣ ਤੱਕ ਆਈ ਕੋਈ ਮਾਫੀ ਦੀ ਵੀਡੀਓ ਇਹਦੀ? ਇਹ ਕਿਹਨੂੰ ਮੂਰਖ ਬਣਾਉਂਦਾ? ਇਹ ਚੰਡੀਗੜ੍ਹ 'ਚ ਰਹਿ ਕੇ ਇਹਨੂੰ ਲੱਗਦਾ ਕਿ ਪਤਾ ਨਹੀਂ ਕਿੱਥੇ ਅਮਰੀਕਾ 'ਚ ਪਹੁੰਚ ਗਿਆ ਏ। ਉੱਥੇ ਵੀ ਨਹੀਂ ਇੰਨੀ ਜਲਦੀ ਸੁਣਵਾਈ ਹੁੰਦੀ।
ਦਾ ਪਤਾ ਲੱਗ ਜੂ। ਮਾਫੀ ਮੂਫੀ ਕੋਈ ਨਹੀਂ ਮਿਲਣੀ। ਸੋ ਮੈਨੂੰ ਬਹੁਤ ਔਖਾ ਲੱਗਿਆ ਗੱਲ ਕਰਨੀ, ਕੋਈ ਬੰਦਿਆਂ ਵਾਂਗੂ ਬੰਦਾ ਕਰੇ।
ਕਰਦੇ ਆ ਕਮੈਂਟ, ਮੈਂ ਵੀ ਤੈਨੂੰ ਕੀਤੇ ਹੋਏ ਆ। ਤੂੰ ਅੰਡਰ ਰਿਵਿਊ ਪਾਉਂਦਾ ਕਮੈਂਟ, ਤੂੰ ਕਦੇ ਪਬਲਿਕਲੀ ਸਾਡੇ ਕਮੈਂਟ ਕਿਉਂ ਨਹੀਂ ਕਰਦਾ? ਮੈਂ ਤੈਨੂੰ ਬਹੁਤ ਟਾਈਮ ਪਹਿਲਾਂ ਵੀ ਕਮੈਂਟ ਕੀਤੇ ਸੀਗੇ, ਤੂੰ ਨਹੀਂ ਮੇਰੇ ਕਮੈਂਟ, ਜਦੋਂ ਮੈਂ ਦੂਸਰੀ ਆਈਡੀ ਤੋਂ ਆਪਣੇ ਦੇਖਣਾ ਤਾਂ ਮੇਰਾ ਕਮੈਂਟ ਤਾਂ ਸ਼ੋਅ ਹੀ ਨਹੀਂ ਹੁੰਦਾ। ਤੂੰ ਕਿਉਂ ਨਹੀਂ ਸ਼ੋਅ ਹੋਣ ਦਿੰਦਾ? ਜੇ ਤੂੰ ਇੰਨਾ ਸੱਚਾ ਹੈ ਤੇ ਲੋਕਾਂ ਦੇ ਕਮੈਂਟ ਕਿਉਂ ਹਾਈਡ ਕਰਦਾ ਹੈ? ਫਿਰ ਲੋਕੀ ਫਰਸਟ੍ਰੇਟ ਹੋ ਕੇ ਨਾ ਤੈਨੂੰ ਇਦਾਂ ਦੇ ਕਮੈਂਟ ਕਰਦੇ ਆ। ਹੁਣ ਮੈਨੂੰ ਆਉਂਦੇ ਕਮੈਂਟ, ਮੈਂ ਕਦੇ ਨਹੀਂ ਉਹ ਕਰਦੀ। ਜਿਹੜਾ ਕਮੈਂਟ ਹੈ ਠੀਕ ਆ, ਹਾਂ ਕੋਈ ਬੜਾ ਹੀ ਗੰਦੇ ਲੈਵਲ ਦਾ ਕੋਈ ਕਮੈਂਟ ਕਰਦੇ, ਉਹ ਮੈਂ ਡਿਲੀਟ ਕਰ ਦਿੰਦੀ ਆ। ਅਦਰਵਾਈਜ਼ ਮੈਂ ਵੈਸੇ ਨਹੀਂ ਕਰਦੀ। ਅਗਰ ਉਹ ਮੈਨੂੰ ਨੈਗੇਟਿਵ ਬੋਲਦਾ, ਮੈਂ ਨਹੀਂ ਕਮੈਂਟ ਡਿਲੀਟ ਕਰਦੀ। ਯਾਰ ਕਿਉਂ ਕਰਨਾ? ਠੀਕ ਹੈ, ਜੇ ਪੋਜ਼ਿਟਿਵਿਟੀ ਆਉਂਦੀ ਹੈ ਤਾਂ ਨਾਲ ਨਾਲ ਨੈਗੇਟਿਵਿਟੀ ਵੀ ਤਾਂ ਆਉਂਦੀ ਹੈ। ਬਹੁਤਾ ਸਿਆਣਾ।
ਹੁਣ ਆਪੇ ਜਿਹਦੇ ਜਿਹਦੇ ਕੋਲ ਇਹ ਮੇਰੀ ਜਿਹਦੇ ਜਿਹਦੇ ਕੋਲ ਵੀ ਇਹ ਪਹੁੰਚ ਗਿਆ ਵਰਕਾ, ਤੇ ਆਪੇ ਪਤਾ ਲੱਗ ਜਾਣਾ। ਵੇਟ ਕਰੋ ਤੇ ਤੂੰ ਵੀ ਵੇਟ ਕਰ
ਮੈਂ ਕਿਹਾ ਨਾ, ਦਿਮਾਗ ਮੈਨੂੰ ਲੱਗਦਾ ਇਹਦੇ ਦਿਮਾਗ 'ਚ ਹੀ ਪਾਣੀ ਭਰਿਆ ਪਿਆ। ਹੁਣ ਕੀ ਤੂੰ ਕਰ ਰਿਹਾ? ਵੀਡੀਓ ਪਾ ਕੇ ਧਮਕੀਆਂ ਹੀ ਦੇ ਰਿਹਾ ਕਿ ਮੈਂ ਮਾਫੀ ਨਹੀਂ ਆਉਂਗਾ, ਮੈਂ ਇਹ ਕਰ ਦੂੰ, ਮੈਂ ਉਹ ਕਰ ਦੂੰਗਾ।
ਤੇ ਕੁਛ ਵੀ ਕਰ ਲਈ, ਮਾਫੀ ਨਹੀਂ ਮਿਲਣੀ, ਮਾਫ ਨਹੀਂ ਕਰਨਾ ਮੈਂ।
ਐਵੇਂ ਲੱਗਿਆ ਹੋਇਆ ਪਕਾਈਆਂ ਮੈਂ।
ਸੋ।
ਜਾ ਟੱਕਰ ਇਹਨੇ, ਜਿਹਨੇ ਇਹਨੂੰ ਟੱਕਰਨਾ ਹੋਵੇ ਨਾ, ਉਹ ਰੋਜ਼ ਗਾਰਡਨ ਚੱਲ ਜੇ, ਇਹਨੂੰ ਟੱਕਰ ਜੇ। ਉਹ ਕੋਈ ਇੰਨਾ ਵਿਹਲਾ ਹੈ ਟੱਕਰੇ ਤੈਨੂੰ ਆ ਕੇ, ਹੈਂ? ਕੌਣ ਇੰਨਾ ਵਿਹਲਾ ਹੈ ਤੈਨੂੰ ਟੱਕਰੇ? ਕੀ ਗੱਲ, ਬੰਦੇ ਨੂੰ ਆਪਣਾ ਪੁਆਇੰਟ ਰੱਖਣ ਦਾ ਕੋਈ ਅਧਿਕਾਰ ਨਹੀਂ ਹੈ? ਤੇਰਾ ਕਹਿਣ ਦਾ ਕੀ ਮਤਲਬ ਹੈ? ਕੋਈ ਤੈਨੂੰ ਕੁਝ ਬੋਲੇ ਨਾ, ਤੂੰ ਕਮੈਂਟ ਕਿਉਂ ਹਾਈਡ ਕਰਦਾ? ਪਹਿਲਾਂ ਦੱਸ। ਤੂੰ ਕਮੈਂਟ ਹਾਈਡ ਕਰਦਾ, ਤਾਂ ਹੀ ਤੈਨੂੰ ਲੋਕੀ ਫਿਰ ਇਦਾਂ ਦੇ ਉਲਟੇ ਸਿੱਧੇ ਕਮੈਂਟ ਕਰਦੇ। ਤੂੰ ਨਾ ਹਾਈਡ ਕਰ। ਤੇ ਮੈਂ ਤੈਨੂੰ ਦੱਸਦੀ, ਤੈਨੂੰ ਇੱਕ ਬੰਦੇ ਦਾ ਕਮੈਂਟ ਆਇਆ ਸੀਗਾ ਕਿ ਤੇਰੀ ਵਾਈਫ ਨੂੰ ਦਿਖਦਾ ਹੈ, ਤੂੰ ਝੂਠ ਬੋਲਦਾ ਹੈ। ਮੈਂ ਤਾਂ ਤੇਰਾ ਵੀਡੀਓ ਦੇਖ ਹੀ ਰਹੀ ਸੀ, ਮੈਂ ਉਹ ਕਮੈਂਟ ਰੀਡ ਕੀਤਾ, ਜਦੋਂ 5 ਮਿੰਟ ਬਾਅਦ ਦੇਖਿਆ ਉਹ ਕਮੈਂਟ ਡਿਲੀਟ ਸੀਗਾ। ਤੂੰ ਕਿਉਂ ਕਰਦਾ ਕਮੈਂਟ ਡਿਲੀਟ? ਸੱਚ ਬੋਲੋ ਨਾ, ਠੀਕ ਹੈ, ਸਾਨੂੰ ਵੀ ਪਤਾ ਐਕਸੀਡੈਂਟ ਹੋਇਆ, ਦਿਖਦਾ ਹੈ, ਸਭ ਨੂੰ ਪਤਾ ਹੈ, ਲੇਕਿਨ ਝੂਠ ਤਾਂ ਨਾ ਨਾ ਬੋਲ ਤੂੰ ਵੀ। ਤੂੰ ਕਿਹੜਾ ਕੋਈ ਬੜਾ ਸੱਚਾ, ਆਪਣੇ ਆਪ ਨੂੰ ਇੱਦਾਂ ਕਰੂਗਾ। ਹੁਣ ਦੇਖਾ, ਇੱਥੇ ਮਹੀਨਾ ਭਰ ਪਹਿਲਾਂ ਪਰਨਾ ਲੱਗਾ, ਹੁਣ ਦੇਖਿਆ ਤਾਂ ਕਟਿੰਗ ਸ਼ਟਿੰਗ ਕਰਾ ਘੁੰਮ ਰਿਹਾ। ਉਹੀ ਨਾ, ਜਦੋਂ ਸਿੰਪਥੀ ਲੈਣੀ ਤੇ ਪਰਨੇ ਬੰਨ੍ਹ ਕੇ ਆ ਜਾਣਾ, ਪੱਗਾਂ ਬੰਨ੍ਹ ਕੇ ਆ ਜਾਣਾ ਕਿ ਅਸੀਂ ਬੜੇ ਵਿਚਾਰੇ, ਲੋਕਾਂ ਵਿਚਾਰਿਆਂ ਨੇ ਪੈਸੇ ਵਧਾਣਾ, ਮਗਰੋਂ ਤੂੰ ਕੌਣ ਹੈ, ਅਸੀਂ ਕੌਣ ਹੈ, ਜਾਓ ਕੰਮ ਕਰੋ, ਛਿੱਤਰ ਖਾਓਗੇ। ਇਦਾਂ ਦੀਆਂ ਗਾਲਾਂ ਸੁਣਨ ਨੂੰ ਮਿਲਦੀਆਂ ਫਿਰ ਲੋਕਾਂ ਨੂੰ। ਇੱਕ ਮਹੀਨਾ ਹੋ ਗਿਆ, ਇੱਕ ਮਹੀਨੇ ਬਾਅਦ ਇਹਨੇ ਪ੍ਰੈਗਨੈਂਸੀ ਟ੍ਰੈਂਡ ਸ਼ੁਰੂ ਕਰ ਦਿੱਤਾ। ਆਇਆ ਕਿਸੇ ਦੇ ਘਰ ਵਰਕਾ? ਇੰਨੇ ਵਿਹਲੇ ਬਾਈ, ਇੰਨੀ ਵਿਹਲੀ ਪੁਲਿਸ ਹੋ ਗਈ ਹੈ ਯਾਰ, ਸਾਈਬਰ ਵਾਲੇ ਇੰਨੇ ਵਿਹਲੇ ਹੋ ਗਏ ਆ, ਕੰਮ ਹੀ ਨਹੀਂ ਰਿਹਾ ਹੁਣ, ਇਹੋ ਜਿਹੇ ਦੇ ਕਮੈਂਟ ਲੱਭਣਗੇ।
ਕਰ ਲਈ ਮਾਫ, ਮਾਫੀ ਨਹੀਂ ਮਿਲਣੀ, ਮਾਫ ਨਹੀਂ ਕਰਨਾ ਮੈਂ।
ਮੈਂ ਮਾਫ ਨਹੀਂ ਕਰੂੰਗਾ, ਮਾਫੀ ਨਹੀਂ ਦੂੰਗਾ। ਸਵੇਰੇ ਗੋਲੀਆਂ ਨਸ਼ੇ ਵਾਲਿਆਂ ਕਿਹੜੇ ਕਰਕੇ ਬਹਿ ਜਾਂਦਾ ਏ।
ਅਸੀਂ ਜੀ ਬਾਹਰ ਆਇਆ ਸੀ।
ਤੈਨੂੰ ਕੰਮ ਕੀ ਹੈ? ਮੈਂ ਨਹੀਂ ਦੇਖਣਾ ਦੁਖਣਾ, ਬਸ ਖਤਮ ਇਹਦੀ ਕਹਾਣੀ। ਮੈਂ ਬਸ ਇਹਦਾ ਵੀਡੀਓ ਜਿਹੜਾ ਲਾਇਆ, ਮੈਂ ਉਹਦੇ 'ਚ ਇਹੀ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਦੇਖੋ ਆਪਣੀਆਂ ਅੱਖਾਂ ਦੇ ਨਾਲ ਇਹ ਕਿਆ ਹੈ। ਜਿਸ ਬੰਦੇ ਦੇ ਦਿਮਾਗ ਦੇ ਵਿੱਚ ਟੈਨਸ਼ਨ ਵੀ, ਜਿਸ ਬੰਦੇ ਦੇ ਦਿਮਾਗ ਦੇ ਵਿੱਚ ਟੈਨਸ਼ਨ ਹੁੰਦੀ ਨਾ, ਉਹ ਇਹੋ ਜਿਹੀਆਂ ਹਰਕਤਾਂ ਨਹੀਂ ਕਰਦਾ ਜਿਵੇਂ ਦੀਆਂ ਇਹ ਹਰਕਤਾਂ ਕਰਦਾ ਹੈ। ਸਾਰਾ ਦਿਨ ਵਿਹਲੇ ਰਹਿਣਾ, ਹਰ ਦਿਨ ਕੋਈ ਨਾ ਕੋਈ ਦਿਮਾਗ ਦੇ ਵਿੱਚ ਰਾਤ ਨੂੰ ਸਟੋਰੀ ਲੈ ਕੇ ਸੌਣਾ ਕਿ ਨੈਕਸਟ ਡੇ ਅਸੀਂ ਉਹ ਸਟੋਰੀ ਲੋਕਾਂ ਨੂੰ ਦੱਸਣੀ ਹੈ। ਹੁਣ ਮੈਂ ਤੁਹਾਨੂੰ ਲਗਾਉਂਦੀ ਹਾਂ ਇਹਦੇ ਇਹ ਕਿਵੇਂ ਐਕਸਪੋਜ਼ ਹੋਇਆ। ਪਹਿਲਾਂ ਆਹ ਦੇਖੋ ਤੁਸੀਂ ਵੀਡੀਓਜ਼, ਇਹ ਹੈ ਵੀਰੇ ਦੀ ਵੀਡੀਓ, ਮੈਂ ਉਹਨਾਂ ਦੀ ਵੀਡੀਓ ਦੇਖੇ ਤੇ ਸੁਣਾ।
ਉਹਦੇ ਨਾਲ ਫਰੰਟ ਸ਼ੀਸ਼ਾ ਹੁੰਦਾ, ਉਹ ਟੁੱਟ ਜਾਂਦਾ ਆ ਤੇ ਉਹ ਜਿਹੜਾ ਸ਼ੀਸ਼ਾ ਟੁੱਟਣ ਦੇ ਨਾਲ ਮਤਲਬ ਮੇਰੀ
ਆ ਤੁਸੀਂ ਇਹਨਾਂ ਦਾ ਪਹਿਲਾ ਕਲਿੱਪ ਦੇਖਿਆ ਕਿ ਇਹਨਾਂ ਦੀ ਗੱਡੀ ਦਾ ਐਕਸੀਡੈਂਟ ਜਿਹੜਾ ਹੋਇਆ, ਉਹ ਸਕਾਰਪੀਓ ਦੇ ਨਾਲ ਹੋਇਆ ਵਾ, ਰਾਈਟ? ਆ ਹੁਣ ਦੂਜਾ ਕਲਿੱਪ ਦੇਖੋ।
ਹੁੰਦੇ ਆ ਤੇ ਸਾਡਾ ਕਾਰ ਐਕਸੀਡੈਂਟ ਹੋ ਜਾਂਦਾ ਸੀ ਤੇ ਉਸ ਗੱਡੀ ਨੂੰ ਬਚਾਉਂਦੇ ਬਚਾਉਂਦੇ ਜਿਹੜੀ ਸਾਡੀ ਮਤਲਬ ਗੱਡੀ ਹੁੰਦੀ, ਉਹਦੀ ਟੱਕਰ ਦਰਖਤ ਦੇ ਨਾਲ ਹੋ ਜਾਂਦੀ ਹੈ ਤੇ ਜਿਹੜਾ ਫਰੰਟ ਸ਼ੀਸ਼ਾ ਹੁੰਦਾ ਆ, ਉਹ ਜਦੋਂ ਨਾ ਇੱਕਦਮ ਉਹਦਾ
ਦੂਜੇ ਕਲਿੱਪ ਦੇ ਵਿੱਚ ਇਹਨਾਂ ਦੀ ਗੱਡੀ ਦਾ ਐਕਸੀਡੈਂਟ ਪੇੜ ਦੇ ਨਾਲ ਜਾ ਕੇ ਹੋਇਆ ਵਾ। ਇਹ ਵੀ ਛੱਡੋ, ਹੁਣ ਤੀਜਾ ਦੇਖਿਓ।
ਕਾਰ ਐਕਸੀਡੈਂਟ ਹੁੰਦਾ, ਮੂਹਰਿਓਂ ਕਾਰ ਆਉਂਦੀ ਆ, ਐਦਾਂ ਸਾਈਡ ਵੱਜ ਕੇ ਜਾ ਕੇ ਦਰਖਤ 'ਚ ਕਾਰ ਵੱਜਦੀ ਆ ਤੇ ਉਹ ਕੱਚ ਜਿਹੜਾ ਹੁੰਦਾ ਨਾ ਮੂਹਰੇ ਤੇ ਉਹ
ਤੀਜੀ ਇੰਟਰਵਿਊ ਦੇ ਸਟੇਟਮੈਂਟ।
ਜੀ, ਤੇ ਤੁਸੀਂ ਵੀਡੀਓ ਦੇਖ ਲਈ। ਪਹਿਲੀ ਵਾਰੀ ਇਹਨੇ ਕੀ ਕਿਹਾ ਕਿ ਸਕੋਰਪੀਓ ਆ ਗਈ ਅੱਗੇ, ਇਦਾਂ ਐਕਸੀਡੈਂਟ ਹੋਇਆ। ਦੂਜੀ ਵਾਰੀ ਇਹਨੇ ਕਿਹਾ ਪੇੜ 'ਚ। ਅਸਲ ਦੇ ਵਿੱਚ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿ ਵੀਰਾ ਗਿਆ ਸੀ ਇਹਨਾਂ ਦੇ ਪਿੰਡ ਤੇ ਉੱਥੋਂ ਪਤਾ ਲੱਗਿਆ ਕਿ ਇਹ ਕੀ ਹੈ, ਕੀ ਨਹੀਂ ਹੈ। ਉਹ ਮੈਂ ਵੀਡੀਓ ਲਗਾ ਰਹੀ ਹਾਂ, ਤੁਸੀਂ ਦੇਖੋ।
ਇਹਨਾਂ ਦੇ ਪਿੰਡ ਸਿੰਗਲ ਰੋਡ ਜਾਂਦੀ ਆ, ਗੱਡੀ ਇਹਨਾਂ ਦੀ ਦਰਖਤ 'ਚ ਜਾ ਕੇ ਵੱਜੀ ਆ, ਹੋਰ ਕਿਸੇ ਚੀਜ਼ ਨਾਲ ਐਕਸੀਡੈਂਟ ਨਹੀਂ ਹੋਇਆ, ਕੋਈ ਗੱਡੀ ਨਹੀਂ ਕ੍ਰਾਸ ਕੀਤੀ, ਕੁਝ ਨਹੀਂ ਹੋਇਆ। ਸਿੱਧਾ ਨਸ਼ੇ ਦੇ ਵਿੱਚ ਸੀ ਤਾਂ ਜਾ ਕੇ ਗੱਡੀ ਦਰਖਤ ਦੇ ਨਾਲ ਵੱਜੀ। ਠੀਕ ਹੈ, ਹੋਰ ਸੁਣ ਲਓ, ਇਹ ਬੰਦਾ ਆਪਣੇ ਰਿਸ਼ਤੇਦਾਰਾਂ ਨੂੰ ਨਿੰਦਦਾ, ਠੀਕ ਹੈ।
ਰਿਸ਼ਤੇਦਾਰਾਂ ਦਾ ਚਲੋ ਖੈਰ ਮੈਨੂੰ ਵੀ ਨਹੀਂ ਪਤਾ ਇਹਦੇ, ਜਿੱਦਾਂ ਵੀ ਆ ਜੋ ਵੀ ਆ ਹਨਾ, ਪਿੰਡ 'ਚੋਂ ਪਤਾ ਕਰਕੇ ਆਇਆ ਮੈਂ ਸਾਰਾ ਕੁਝ, ਬੜੀਆਂ ਗੱਲਾਂ ਪਤਾ ਲੱਗੀਆਂ ਭਾ ਤੇਰੇ ਬਾਰੇ। ਇਹ ਕਹਿੰਦਾ ਆ ਕਿ ਇਹਨੇ ਪਲੱਸ 2 ਕੀਤੀ ਆ, 8ਵੀਂ ਕੀਤੀ ਹੋਈ ਹੈ ਇਹਨੇ, ਇਹ ਕੋਈ ਪਲੱਸ 2 ਪਾਸ ਨਹੀਂ ਹੈਗਾ। ਜੇ ਪਲੱਸ 2 ਪਾਸ ਆ ਦਿਖਾ ਦੀ ਆਪਣਾ ਪਲੱਸ 2 ਵਾਲਾ ਸਰਟੀਫਿਕੇਟ ਦਿਖਾ ਦੇ, ਪਲੱਸ 2 ਆਰਟਸ 'ਚ ਕੀਤੀ ਆ, ਕਾਮਰਸ 'ਚ ਕੀਤੀ ਆ, ਨਾਨ ਮੈਡੀਕਲ 'ਚ ਕੀਤੀ ਆ, ਦਿਖਾ ਦੇ ਲੋਕਾਂ ਨੂੰ ਜੇ ਕੀਤੀ ਆ ਤੇ। ਕਿਉਂ ਨਹੀਂ ਦਿਖਾਉਂਦਾ? ਦਿਖਾ ਦੇ ਨਾ। ਜੇ ਘਰ ਵਾਲੀ ਪ੍ਰੈਗਨੈਂਟ ਆ ਤਾਂ ਦਿਖਾ ਉਹਦੀਆਂ ਰਿਪੋਰਟਾਂ ਪ੍ਰੈਗਨੈਂਸੀ ਦੀਆਂ। ਬਸ ਫੁੱਦੂ ਬਣਾਉਣਾ ਲੋਕਾਂ ਨੂੰ ਕਿਸੇ ਤਰੀਕੇ, ਪੈਸੇ ਹੜੱਪਣੇ ਆ। ਤਾਂ ਕਰਕੇ ਪੰਜਾਬੀਓ ਤੁਹਾਨੂੰ ਮੈਂ ਬੇਨਤੀ ਕਰਦਾ ਪਿਆ, ਪੂਰੇ ਇੰਡੀਆ ਨੂੰ ਬੇਨਤੀ ਕਰਦਾ ਪਿਆ, ਪਲੀਜ਼ ਮੇਰੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਸੇਵਾ ਚੰਗੇ ਹੱਥਾਂ 'ਚ ਲੱਗੇ, ਇਹੋ ਜਿਹੇ ਹੱਥਾਂ 'ਚ ਨਾ ਲੱਗੇ ਜਿਹੜੇ ਕਿ ਸਿਰਫ ਬਹਿ ਕੇ ਤੁਹਾਡੇ ਪੈਸਿਆਂ ਤੇ ਲਾਈਫ ਇੰਜੋਏ ਕਰਦੇ ਪਏ ਆ ਆਪਣੀ। ਇਹ ਗੱਲਾਂ ਹੈਗੀਆਂ ਨੇ ਜਿਹੜੀਆਂ ਮੈਂ ਇੱਥੇ ਰੱਖਣਾ ਚਾਹੁੰਦਾ ਆ, ਠੀਕ ਆ। ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਮੈਂ ਇਹਦੇ ਘਰ ਦਾ ਪ੍ਰੂਫ ਵੀ ਦਿਖਾਊਂਗਾ, ਇਹਦਾ ਘਰ ਦਿਖਾਊਂਗਾ, ਇਹਦੀ ਪੈਲੀ ਦਿਖਾਊਂਗਾ, ਜਿਹੜੀ ਇਹਦੀ ਪੈਲੀ ਹੈਗੀ ਆ ਉਹ ਵੀ ਤੁਹਾਨੂੰ ਮੈਂ ਸ਼ੋਅ ਕਰ ਦੂੰਗਾ ਕਿ ਆਹ ਦੇਖੋ ਸੱਚੀ ਇਸ ਬੰਦੇ ਕੋਲ ਪੈਲੀ ਹੈਗੀ ਆ। ਫਿਰ ਆਪਾਂ ਇਹਦੇ ਕੋਲ ਜਵਾਬ ਪੁੱਛਣੇ ਆ। ਤੇ ਇਹਦੇ ਕੋਲ ਇਹਦਾ ਇੱਕ ਭਰਾ ਵੀ ਹੈਗਾ ਆ ਤੇ ਇਹਦੀ ਮੰਮੀ ਵੀ ਹੈਗੀ ਆ। ਇੱਕ ਚੀਜ਼ ਦੱਸ, ਜਦੋਂ ਤੁਹਾਡਾ ਐਕਸੀਡੈਂਟ ਹੋਇਆ।
ਤੇ ਤੁਸੀਂ ਸਾਰਿਆਂ ਨੇ ਦੇਖ ਲਈ ਵੀਡੀਓ। ਇਹ ਬੰਦੇ ਦੇ ਪਿੰਡ ਜਾ ਕੇ ਪਤਾ ਲੱਗਿਆ ਕਿ ਇਹ ਬੰਦੇ ਨੇ ਨਸ਼ਾ ਕੀਤਾ ਹੋਇਆ ਸੀਗਾ ਤੇ ਇਹਦੀ ਪੇਟ ਦੇ ਵਿੱਚ ਗੱਡੀ ਵੱਜ ਗਈ ਤੇ ਇਦਾਂ ਦਾ ਪ੍ਰੋਬਲਮ ਹੋ ਗਈ ਇਹਦੀ ਅੱਖਾਂ ਦੇ। ਤੇ ਹੁਣ ਵੀ ਇਹ ਬੰਦਾ ਬਾਈਕ ਦਾ ਇੱਕ ਹੈਂਡਲ, ਇੱਕ ਹੱਥ ਨਾਲ ਹੈਂਡਲ ਪਕੜ ਕੇ, ਇੱਕ ਹੱਥ ਨਾਲ ਮੋਬਾਈਲ ਪਕੜ ਕੇ ਬਾਈਕ ਚਲਾਉਂਦਾ। ਮੈਨੂੰ ਸੱਚੀ ਗੱਲ ਦੱਸਾਂ, ਮੈਨੂੰ ਤਾਂ ਚੰਡੀਗੜ੍ਹ ਪੁਲਿਸ ਦਾ ਸਮਝ ਨਹੀਂ ਆਉਂਦਾ ਕਿ ਤੁਸੀਂ ਇੰਨੇ ਇੰਨੇ ਵੱਡੇ ਕੈਮਰੇ ਲਗਾਏ ਆ, ਠੀਕ ਹੈ, ਤੇ ਤਾਂ ਨਹੀਂ ਤੁਹਾਨੂੰ ਕਦੇ ਦਿਖਿਆ ਕਿ ਕਿੱਦਾਂ ਇੱਕ ਹੈਂਡਲ ਪਕੜ ਕੇ, ਇੱਕ ਹੱਥ 'ਚ ਫੋਨ ਪਕੜ ਕੇ ਵੀਡੀਓਜ਼ ਬਣਾਉਂਦਾ ਹੈ? ਕਦੇ ਇਹਦੇ ਤੇ ਕੋਈ ਐਕਸ਼ਨ ਹੀ ਨਹੀਂ ਆਇਆ। ਹੈਰਾਨ ਹੈ ਵੈਸੇ ਇਸ ਗੱਲ ਤੇ ਮੈਂ। ਇੱਧਰ ਹੀ ਘੁੰਮਦਾ ਰਹਿੰਦਾ ਇਹ ਜ਼ਿਆਦਾਤਰ 15, 16, 11 ਹਨਾ, 10 ਵਾਲੀ ਸਾਈਡ ਇੱਧਰ ਹੀ ਘੁੰਮਦਾ, ਕਿਉਂਕਿ ਰਹਿੰਦਾ ਹੀ ਮੁੱਲਾਪੁਰ ਵਾਲੀ ਸਾਈਡ ਹੈ, ਮੈਨੂੰ ਪਤਾ ਹੈ। ਹੈਰਾਨ ਆ ਵੈਸੇ ਮੈਂ ਇਹੋ ਜਿਹੇ ਲੋਕਾਂ ਤੇ ਨਾ, ਮਤਲਬ ਕਿਵੇਂ ਦੇ ਲੋਕ ਹੈ ਯਾਰ, ਇੰਨਾ ਝੂਠ ਬੋਲਦਾ। ਹੁਣ ਇਹ ਕਹਿੰਦਾ ਇਹਦੀ ਮਦਰ ਵੀ ਹੈਗੀ ਆ, ਬ੍ਰਦਰ ਵੀ ਹੈਗਾ, ਸਾਰੇ ਹੈਗੇ ਆ। ਕਿੱਦਾਂ ਝੂਠ ਬੋਲਦਾ, ਮੇਰੇ ਮਾਂ ਪਿਓ ਨਹੀਂ ਹੈ, ਇਹ ਨਹੀਂ ਹੈ, ਉਹ ਨਹੀਂ ਹੈ। ਇਹਨੂੰ ਲੋਕੀ ਪੁੱਛਦੇ ਸੀਗੇ ਫੈਮਿਲੀ ਬਾਰੇ, ਕਦੇ ਦੱਸਦਾ ਨਹੀਂ ਸੀਗਾ। ਪਤਾ ਕਿ ਜਦੋਂ ਤੁਸੀਂ ਸੋਸ਼ਲ ਮੀਡੀਆ ਤੇ ਆ ਗਏ, ਤੁਸੀਂ ਸਿੰਪਥੀ ਕਾਰਡ ਖੇਡ ਲਿਆ, ਤੇ ਫਿਰ ਤੁਹਾਨੂੰ ਕੀ ਲੱਗਦਾ ਕਿ ਲੋਕਾਂ ਨੇ ਤੁਹਾਡੇ ਕੋਲ ਪੁੱਛਣਾ ਨਹੀਂ ਹੈ? ਪੁੱਛਣਾ ਲੋਕਾਂ ਨੇ ਕਿ ਕਿੱਥੇ ਤੇਰੀ ਫੈਮਿਲੀ, ਕਿਉਂ ਨਹੀਂ ਰੁਪਿੰਦਰ ਦਾ ਧਿਆਨ ਰੱਖਿਆ ਨਾ, ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ। ਸੱਚੀ ਗੱਲ ਕਹਾਂ ਨਾ, ਸਾਈਕੋ ਹੈ ਇਹ ਬੰਦਾ, ਬੇਕਾਰ ਬੰਦਾ ਹੁੰਦਾ ਨਾ ਜਿਹੜਾ ਬੇਕਾਰ, ਜਿਹਨੂੰ ਕੋਈ ਕੰਮ ਨਹੀਂ ਹੈ, ਕੋਈ ਕਾਰ ਨਹੀਂ ਹੈ, ਬਸ ਲੋਕਾਂ ਨੂੰ ਉੱਲੂ ਬਣਾਓ, ਵਿਊਜ਼ ਲਓ, ਪੈਸੇ ਖਾਓ, ਬਸ ਹੋਰ ਕੁਝ ਨਹੀਂ ਹੈ ਬਿਮਾਰੀ ਦੇ ਨਾਂ ਤੇ। ਹਾਏ ਦੀਦੀ ਜੀ ਦਾ ਬਹੁਤ ਖਿਆਲ ਰੱਖਿਆ ਇਹਨੇ। ਪਤਾ ਲੱਗਿਆ ਵਿਚਾਰਾ ਮੈਂ ਪਲੱਸ 2 ਪੜ੍ਹਿਆ, 8ਵੀਂ ਪੜ੍ਹਿਆ ਹੋਇਆ ਦੱਸ, ਔਰ ਲੋਕਾਂ ਨੂੰ ਗਿਆਨ ਦੇ ਰਿਹਾ, ਦਿਮਾਗ 'ਚ ਪਾਣੀ ਭਰ ਜਾਂਦਾ। ਓਕੇ, ਤੇ ਇਸ ਦੇ ਨਾਲ ਮੈਂ ਕਰਦੀ ਵੀਡੀਓ ਨੂੰ ਇੱਥੇ ਖਤਮ। ਤੇ ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। Bye bye guys, take care, enjoy. ਇਹਦੀ ਤਰ੍ਹਾਂ ਨਹੀਂ ਕਰਨਾ ਬਾਈਕ ਦਾ ਇੱਕ ਹੈਂਡਲ ਛੱਡ ਕੇ। Bye bye.